DIG Inderbir Singh ji ਸਾਡੇ ਨਾਲ ਹੋਣਗੇ ਅੱਜ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿਉਂਕਿ ਘੋੜਿਆਂ ਦੇ ਨਾਲ ਇਸ਼ਕ ਹੈ ਉਹਨਾਂ ਨੂੰ, ਘੋੜਿਆਂ ਦੇ ਨਾਲ ਬਹੁਤ ਪ੍ਰੇਮ ਹੈ ਉਹਨਾਂ ਨੂੰ, ਘੁੜਸਵਾਰੀ ਕਰਦੇ ਨੇ ਔਰ ਬਕਾਇਦਾ ਆਉਂਦੇ ਵੀ ਹੈ ਅਸਤਬਲ ਦੇ ਵਿੱਚ ਵੀ ਔਰ ਨਾਲ ਹੀ ਚੈਂਪੀਅਨ ਵੀ ਨੇ।
ਚਾਰ ਅੱਖਾਂ ਤੇ ਦੋ ਦਿਮਾਗ ਐਟ ਅ ਟਾਈਮ ਚੱਲਦੇ ਨੇ। ਉਹਨਾਂ ਦੋਨਾਂ ਦਿਮਾਗਾਂ ਦੀ ਆਪਸ ਦੇ ਵਿੱਚ ਤਾਲਮੇਲ, ਕੋਆਰਡੀਨੇਸ਼ਨ, ਰੈਪੋ ਉਹ ਜ਼ਰੂਰੀ ਹੈ। ਘੋੜੇ ਦੇ ਉੱਪਰ ਜਦੋਂ ਤੁਸੀਂ ਬੈਠੇ ਹੋ, ਲੱਗਾ ਉਹਨੂੰ ਵੀ ਇਹ ਜਿਹੜਾ ਰਾਈਡਰ ਹੈ ਇਹ ਮੈਂਟਲੀ ਸਟਰੋਂਗ ਨਹੀਂ ਹੈ, ਉਹਨੇ ਦੋ ਮਿੰਟ ਵਿੱਚ ਉਹਨੂੰ ਪਤਾ ਲੱਗ ਜਾਣਾ, ਉਹਨੇ ਅੱਗੇ ਤੁਰਨਾ ਹੀ ਨਹੀਂ।
ਧੜਕਣ ਹੁੰਦੀ ਹੈ ਘੋੜੇ ਦੀ, ਬੰਦੇ ਦੀ, ਉਸ ਤੋਂ ਥੋੜ੍ਹਾ ਜਿਹਾ ਜੱਜ ਕਰ ਜਾਂਦਾ ਵੀ ਸਵਾਰ ਡਰ ਤਾਂ ਨਹੀਂ ਗਿਆ।
ਮੈਂ ਜਿਹੜੀ ਤੁਹਾਨੂੰ ਗੱਲ ਪਹਿਲਾਂ ਕਹੀ ਨਾ ਜੀ, ਹਾਵ ਭਾਵ ਜਿਹੜਾ ਤੁਹਾਡੇ ਮਨ ਦੇ ਅੰਦਰ ਅਗਰ ਡਰ ਆ ਗਿਆ, ਉਹ ਤੁਹਾਡੇ ਤੋਂ ਪਹਿਲਾਂ ਘੋੜੇ ਨੂੰ ਪਤਾ ਲੱਗ ਜਾਣਾ।
ਜਿਵੇਂ ਉਹ ਕਹਦੇ ਕਿ ਕੰਟਰੋਲ ਰਿਹਾ ਪੂਰਾ।
ਸਾਡੇ ਆਹ ਦੇਖੋ ਹੰਸਾ ਟੁੱਟਾ, ਆਹ ਵੀ ਟੁੱਟਾ, ਕੋਈ ਸਾਡੀ ਹੱਡੀ ਇੱਥੇ ਸਬੂਤੀ ਨਹੀਂ ਹੋਈ, ਖੁੱਟ ਟੁੱਟਾ।
ਮਹਿਸੂਸ ਹੁੰਦਾ ਵੀ ਘੋੜੇ ਤੋਂ ਲੱਗੀ ਹੈ ਜੀ।
ਉੱਠਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਅਸੀਂ ਫਿਰ ਡਿੱਗ ਕੇ ਠੀਕ ਹੋ ਗਏ ਹਾਂ।
ਟੁੱਟ ਜਾਂਦਾ ਉਦੋਂ ਫਿਰ ਦਰਦ ਹੁੰਦਾ ਉਹ।
ਯਾਰ ਹੋ ਜਾਂਦਾ ਜੀ, ਫਿਰ ਟਾਈਮ ਲੱਗਦਾ ਥੋੜਾ, ਲੇਕਿਨ ਅਸੀਂ ਛੱਡਦੇ ਨਹੀਂ ਗੇਮ ਕਦੀ ਵੀ। ਇਹ
ਕਿੰਨੇ ਕੁ ਚਿਰ ਚ ਬਹਾਲ ਹੋ ਗਏ ਸੀ?
ਛੇ ਛੇ ਮਹੀਨੇ, ਪੰਜ ਛੇ ਮਹੀਨੇ ਲੱਗ ਜਾਂਦੇ ਜੀ। ਹੁਣ ਇਹਨੂੰ ਛੇ ਮਹੀਨੇ ਹੋ ਗਏ ਨੇ, ਸਾਡੇ ਰਾਈਡਰ ਵਧੀਆ।
ਟਰੋਟ ਹੈ ਜਾਂ ਕੈਂਟਰ ਹੈ, ਜੇ ਉਹ ਕਰਾ ਰਹੇ ਹੋ ਤਾਂ ਡੈਫੀਨੇਟਲੀ ਤੁਹਾਡੀ ਦੋ ਦਿਨ ਪਿੱਠ ਜਿਹੜੀ ਹੈ ਉਹ ਚੜੀ ਰਹਿਣੀ, ਫਿਰ ਉਹਨੂੰ ਉਤਾਰਨ ਵਾਸਤੇ ਤੁਹਾਨੂੰ ਆਪਣੀ ਵੀ ਮਾਲਿਸ਼ ਕਰਾਉਣੀ ਪੈਣੀ ਘੋੜੇ ਦੇ ਨਾਲ ਨਾਲ।
ਸਾਡੇ ਨਾ ਹਰੇਕ ਜਿੰਨੇ ਵੀ ਘੋੜਸਵਾਰ ਨੇ, ਵਧੀਆ ਪਲੇਅਰ ਨੇ, ਹਰੇਕ ਦੇ ਦੋ ਦੋ ਤਿੰਨ ਤਿੰਨ ਅੰਗ ਟੁੱਟੇ ਹੋਏ ਨੇ। ਕਿਸੇ ਦੇ ਦੋ ਮੋਢੇ ਟੁੱਟੇ ਆ, ਕਿਸੇ ਦਾ ਗੁੱਟ ਟੁੱਟਾ, ਕਿਸੇ ਦਾ ਬਾਂਹ ਟੁੱਟਾ, ਸੂਤਾ ਤਾਂ ਕੋਈ ਨਹੀਂ ਹੋਏਗਾ।
ਐਡਾ ਸਾਈਜ਼ ਹੈ ਇਸ ਜਾਨਵਰ ਦਾ, ਇਹਨੂੰ ਅਗਰ ਤੁਸੀਂ ਇਹਦੇ ਉੱਤੇ ਬੈਠ ਕੇ ਕੰਟਰੋਲ ਕਰਨਾ ਹੈ ਤਾਂ ਤੁਹਾਡਾ ਮੈਂਟਲ, ਫਿਜ਼ੀਕਲ ਹਰ ਤਰ੍ਹਾਂ ਦਾ ਜਿਹੜਾ ਕੰਟਰੋਲ ਹੈ ਘੋੜੇ ਦੇ ਉੱਤੇ ਚਾਹੀਦਾ। ਤੁਸੀਂ ਫਿਜ਼ੀਕਲੀ ਵੀ ਪ੍ਰੋਪਰਲੀ ਸਟਰੋਂਗ ਚਾਹੀਦੇ ਹੋ ਔਰ ਮੈਂਟਲੀ ਸਟਰੋਂਗ ਵੀ ਚਾਹੀਦੇ ਹੋ। ਜਿਵੇਂ ਸਾਡੇ ਪੁਲਿਸ ਮੁਲਾਜ਼ਮ ਜਾਂ ਪੁਲਿਸ ਕਾਂਸਟੇਬਲ ਜਿਹੜਾ ਕੋਈ ਨਵਾਂ ਭਰਤੀ ਹੁੰਦਾ, ਉਹਦਾ ਟ੍ਰੇਨਿੰਗ ਪੀਰੀਅਡ ਵੀ ਕਰੀਬ ਕਰੀਬ ਇੱਕ ਸਾਲ ਦਾ, ਇਸੇ ਤਰੀਕੇ ਨਵੇਂ ਘੋੜੇ ਦਾ ਪੀਰੀਅਡ ਵੀ ਇੱਕ ਸਾਲ ਦਾ। ਸਵੇਰੇ ਡੇਢ ਦੋ ਘੰਟੇ ਸਵੇਰੇ ਤੇ ਇੰਨਾ ਕੀ ਟਾਈਮ ਸ਼ਾਮ ਨੂੰ। ਉਹ ਫਿਰ ਜਿਹੜੇ ਉਸਤਾਦ ਸਾਹਿਬਾਨ ਨੇ, ਰਾਈਡਰਸ ਨੇ, ਜਿਵੇਂ ਹਰ ਰਾਈਡਰ ਦੇ ਕੋਲ ਇੱਕ ਘੋੜਾ ਅਖਤਿਆਰ 'ਚ ਉਹਦੇ ਦਿੱਤਾ।
ਮਾਲਿਸ਼ ਵੀ ਹੁੰਦੀ ਉਹਨਾਂ ਦੀ ਜਿੱਦਾਂ ਪਹਿਲਵਾਨਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ, ਜਿਵੇਂ ਪਹਿਲਵਾਨਾਂ ਦੀ ਮਾਲਿਸ਼ ਹੁੰਦੀ ਜੀ, ਬਿਲਕੁਲ। ਤੁਸੀਂ ਦੇਖੋ ਅਗਰ ਮਸਕੂਲਰ ਦੇਖੋਗੇ ਇਹਨਾਂ ਦੇ ਤਾਂ ਚੰਗਾ ਬਿਲਕੁਲ ਮਸਕੂਲੇਚਰ ਪ੍ਰੋਪਰ ਹੈ, ਉਹ ਇਸੇ ਕਰਕੇ ਹੈ because ਇਹਨਾਂ ਦੀ ਪ੍ਰੋਪਰ ਮਾਲਿਸ਼ ਹੁੰਦੀ ਹੈ। ਟ੍ਰੇਨਿੰਗ ਟਾਈਮ ਦੇ ਉੱਤੇ ਮੈਂ ਰਾਈਡਿੰਗ ਆਪਣੇ ਬੈਚ ਦੇ ਨਾਲ ਕਰਦਾ ਹੁੰਦਾ ਸੀ, ਤਾਂ ਉੱਥੇ ਮੈਂ I am winner of that Tonk Cup ਆਪਣੇ ਬੈਚ ਦੇ।
ਤੁਸੀਂ ਦੱਸਿਆ ਕਿ ਆਫੀਸਰਸ ਦੇ ਜਿਵੇਂ ਰੈਂਕ ਹੁੰਦੇ, ਉਦਾਂ ਘੋੜਿਆਂ ਦੇ ਵੀ ਰੈਂਕ ਹੁੰਦੇ।
ਪਰ ਯੈਸ, ਹਰ ਇੱਕ ਘੋੜੇ ਦਾ ਇੱਕ ਨਾਮ ਦਿੱਤਾ ਗਿਆ ਹੁੰਦਾ। ਜਿਵੇਂ ਇਹ ਜਿਹੜਾ ਆਪਣੇ ਕੋਲ ਪਿੱਛੇ ਘੋੜਾ ਖੜਾ, ਇਹ ਚੈਂਪੀਅਨ ਘੋੜਾ ਚੰਗਾ ਹੈ, ਕਾਫੀ ਇਹਨੇ ਮੈਡਲਸ ਜਿੱਤੇ ਨੇ, ਇਹਦਾ ਨਾਮ ਹੈ ਪ੍ਰਿੰਸ।
ਨਾਮ ਵੀ ਰਾਜਕੁਮਾਰ ਰੱਖਿਆ ਇਸ ਦਾ।
ਜੀ ਜੀ ਬਿਲਕੁਲ, ਉਹਦਾ ਇਹਦੇ ਕੰਮ ਵੀ ਬਿਲਕੁਲ ਰਾਜਕੁਮਾਰਾਂ ਵਾਲੇ ਨੇ ਜੀ। ਉਹ ਜਿ- ਜਿੱਥੇ ਜਾਂਦਾ ਹੈ, ਪ੍ਰੋਪਰ ਮੈਡਲ ਲੈ ਕੇ ਆਉਂਦਾ। ਸਾਡੇ ਸਾਰੇ ਰਾਈਡਰ ਜਿਹੜੇ, ਇਹੀ ਸਾਡੇ ਉਸਤਾਦ ਨੇ। ਇਹ ਪਹਿਲਾਂ ਘੋੜਿਆਂ ਨੂੰ ਸਿਖਾਉਂਦੇ ਨੇ, ਜਿਹੜੇ ਨਵੇਂ ਰਾਈਡਰ ਆਉਂਦੇ ਨੇ ਉਹਨਾਂ ਨੂੰ ਸਿਖਾਉਂਦੇ ਨੇ, ਤੇ ਫਿਰ ਜਦੋਂ ਉਹ ਰਾਈਡਰ ਬਣ ਜਾਂਦੇ, ਫਿਰ ਇਹਨਾਂ ਦੀ ਟੀਮ ਸ਼ਾਮਲ ਹੋ ਜਾਂਦੀ। ਸ਼ੋ ਜੰਪਿੰਗ, ਡਰੈਸਾਜ, ਇਹਦੇ ਵਾਸਤੇ ਥੋਰੋਬ੍ਰੈਡ ਹੀ ਪ੍ਰੈਫਰ ਹੁੰਦੇ ਨੇ। ਇਹ ਜਿਹੜੇ ਆਪਣੇ ਕੋਲ ਚਾਰ ਘੋੜੇ ਲਾਈਨ ਅਪ ਨੇ, ਇਹ ਸਾਰੇ ਥੋਰੋਬ੍ਰੈਡ ਘੋੜੇ ਨੇ।
DIG ਸਾਹਿਬ ਆ ਕੇ ਜਾਂ ਹੋਰ ਅਫਸਰ ਵੀ ਆ ਕੇ ਕਹਿੰਦੇ ਉਸਤਾਦ ਜੀ ਆਓ ਇੱਧਰ ਨੂੰ, ਤਾਂ ਕੀ ਉਦੋਂ ਕੀ ਮਹਿਸੂਸ ਹੁੰਦਾ?
ਸਾਨੂੰ ਸਰ ਇੱਦਾਂ ਸਾਨੂੰ ਬਹੁਤ ਫਖਰ ਮਹਿਸੂਸ ਹੁੰਦਾ ਹੈ ਜਦੋਂ ਸਾਡੇ ਸੀਨੀਅਰ ਅਫਸਰ ਸਾਹਿਬਾਨ ਪਹਿਲੀ ਗੱਲ ਸਾਡੀ ਟੀਮ 'ਚ ਹੀ ਆਉਂਦੇ, ਸਾਨੂੰ ਬੜਾ ਹੌਸਲਾ ਹੁੰਦਾ ਕਿ ਸਾਡੇ ਜਿਹੜੇ ਸੀਨੀਅਰ ਅਫਸਰ ਹੈ ਇਸ ਬਾਰੇ ਜਾਣਦੇ ਹੈ। ਦੂਸਰਾ ਇਹ ਹੁੰਦਾ ਵੀ ਜਦੋਂ ਸਾਡੇ ਕੋਲ ਟੀਮ 'ਚ ਆਉਂਦੇ ਨਾ ਜੀ, ਸਾਡਾ ਜਿਹੜਾ ਹੌਸਲਾ ਉਹ ਬਹੁਤ ਦੁੱਗਣਾ ਹੋ ਜਾਂਦਾ। ਅਸੀਂ ਜਿੰਨਾ ਮੰਨ ਲਓ ਨਾ ਜੇ ਪੰਜਾਹ ਪਰਸੈਂਟ ਕੰਮ ਕਰਦੇ ਤਾਂ ਸਾਨੂੰ ਦੇਖ ਕੇ ਅਸੀਂ ਸੌ ਪਰਸੈਂਟ ਵਧੀਆ ਕਰ ਦਿਆਂਗੇ ਕੰਮ। ਪੂਰੇ ਇੰਡੀਆ ਦੇ ਵਿੱਚ ਸਾਡੀ ਟੀਮ ਦਾ ਨੈਸ਼ਨਲ ਹੋਵੇ, ਚਾਹੇ ਚਾਹੇ ਕੋਈ ਆਲ ਇੰਡੀਆ ਪੁਲਿਸ ਮੀਟ ਹੋਵੇ, ਚਾਹੇ ਉਹ ਕ੍ਰਾਸ ਕੰਟਰੀ ਹੋਵੇ, ਚਾਹੇ ਡਸਾਜ ਹੋਵੇ ਤੇ ਚਾਹੇ ਕੋਈ ਵੀ ਇਵੈਂਟ ਹੋਵੇ, ਟੈਨ ਪੈਂਗ ਹੋਵੇ, ਸਾਡੇ ਜਿਹੜੇ ਪਲੇਅਰ ਨੇ ਉਹ ਚੈਂਪੀਅਨ ਨੇ, ਬੜੇ ਹੌਸਲੇ ਨਾਲ ਖੇਡਦੇ ਨੇ।
ਆਹ ਜਿਹੜਾ ਇਹਦਾ ਗਰਦਨ ਦਾ ਏਰੀਆ ਹੈ, ਇੱਥੇ ਇਹਨੂੰ ਇਸ ਤਰੀਕੇ ਥਾਪੀ ਦਿੱਤੀ ਜਾਂਦੀ ਹੈ। ਜਦੋਂ ਆਪਾਂ ਬਹਿ ਜਾਂਦੇ ਉੱਤੇ, ਤਾਂ ਬੈਠਣ ਤੋਂ ਪਹਿਲਾਂ, ਮਤਲਬ ਬੈਠਣ ਦੇ ਨਾਲ ਹੀ ਉਹਨੂੰ ਥਾਪੀ ਦਿੱਤੀ ਜਾਂਦੀ। ਜਦੋਂ ਰਾਈਡਿੰਗ ਕੰਪਲੀਟ ਹੋ ਜਾਂਦੀ, ਤਾਂ ਫਿਰ ਉਹਨੂੰ ਸ਼ਾਬਾਸ਼ ਨਾਲ ਕਹਿ ਕੇ ਉਹਨੂੰ ਫਿਰ ਥਾਪੀ ਦਿੱਤੀ ਜਾਂਦੀ।
ਕੀ ਖੁਰਾਕ ਰਹਿੰਦੀ ਹੈ ਜੀ ਇਹਨਾਂ ਘੋੜਿਆਂ ਦੀ?
ਦੇਖੋ ਜੀ, ਸਾਡੇ ਕੋਲ ਜਿਸ ਤਰ੍ਹਾਂ ਚਨੇ ਪਾਉਂਦੇ ਹਾਂ ਅਸੀਂ, ਜਵੀ ਹੈ, ਜੌਂ ਹੈ, ਚੌਕਰ ਹੈ, ਸੋਇਆਬੀਨ ਹੈ, ਗਾਜਰਾਂ ਨੇ, ਗੁੜ ਹੈ, ਸਰ੍ਹੋਂ ਦਾ ਤੇਲ ਹੈ, ਇਹ ਚੀਜ਼ਾਂ ਅਸੀਂ ਪਾਉਂਦੇ ਹਾਂ। ਉਸ ਤੋਂ ਬਾਅਦ ਜਿੱਦਾਂ ਸਾਡੀ ਗੇਮ ਆ ਜਾਂਦੀ ਨੇੜੇ, ਅਸੀਂ ਡਾਕਟਰ ਸਾਹਿਬ ਤੋਂ ਰਿਕਮੈਂਡ ਕਰਾ ਕੇ ਕੋਈ ਟੌਨਿਕ ਵੀ ਪਾ ਦਿੰਦੇ ਹਾਂ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਘੋੜਿਆਂ ਦਾ ਤੇ ਡੌਗਸ ਦਾ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਪਰ ਟ੍ਰੇਨ ਡੌਗਸ ਜਿਹੜੇ ਆ ਉਹ ਰਿਕਵਰੀ ਕਰ ਰਹੇ ਆ, ਕਿਤੇ ਡਰੱਗਸ ਦੀ ਰਿਕਵਰੀ ਹੋ ਰਹੀ ਹੈ ਔਰ ਉੱਥੇ ਹੀ ਜਦੋਂ ਪੈਟਰੋਲਿੰਗ ਕਰਨੀ ਹੁੰਦੀ ਹੈ ਔਖੇ ਸਮੇਂ ਦੇ ਵਿੱਚ ਵੀ ਘੋੜਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤਾਂ ਅਸੀਂ ਜਲੰਧਰ ਪੀਏਪੀ ਦੇ ਵਿੱਚ ਆ, ਪਿੱਛੇ ਘੋੜੇ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ DIG Inderbir Singh ਜੀ ਸਾਡੇ ਨਾਲ ਹੋਣਗੇ ਅੱਜ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿਉਂਕਿ ਘੋੜਿਆਂ ਦੇ ਨਾਲ ਇਸ਼ਕ ਹੈ ਉਹਨਾਂ ਨੂੰ, ਘੋੜਿਆਂ ਦੇ ਨਾਲ ਬਹੁਤ ਪ੍ਰੇਮ ਹੈ ਉਹਨਾਂ ਨੂੰ, ਘੁੜਸਵਾਰੀ ਕਰਦੇ ਨੇ ਔਰ ਬਕਾਇਦਾ ਆਉਂਦੇ ਵੀ ਹੈ ਅਸਤਬਲ ਦੇ ਵਿੱਚ ਵੀ ਔਰ ਨਾਲ ਹੀ ਚੈਂਪੀਅਨ ਵੀ ਨੇ। DIG ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab TV.
ਜੀ, so nice of you, thank you.
Sir, ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਕਿ ਘੋੜਿਆਂ ਦੇ ਨਾਲ ਬਹੁਤ ਇਸ਼ਕ ਹੈ, ਬਹੁਤ ਪਿਆਰ ਹੈ, ਬਹੁਤ ਮੁਹੱਬਤ ਹੈ। ਰਾਈਡਿੰਗ ਕਰਦੇ ਦਾ ਮੈਂ ਵੀਡੀਓ ਵੀ ਤੁਹਾਡਾ ਦੇਖਿਆ। ਸਭ ਤੋਂ ਪਹਿਲਾਂ ਤਾਂ ਘੋੜਿਆਂ ਦੇ ਨਾਲ ਇੰਟਰੋਡਿਊਸ ਵੀ ਕਰਵਾਇਓ ਔਰ ਇਹਨਾਂ ਦਾ ਨਾਂ ਕੀ ਹੈ, ਖਾਸੀਅਤ ਕੀ ਹੈ ਔਰ ਕਿਸ ਤਰ੍ਹਾਂ ਦਾ ਬਹੁਤ ਵੱਡਾ ਕਿਉਂਕਿ ਯੋਗਦਾਨ ਵੀ ਰਹਿੰਦਾ, ਤੁਸੀਂ ਕਿਸ ਤਰ੍ਹਾਂ ਵਰਤਦੇ ਹੋ ਇਹਨਾਂ ਘੋੜਿਆਂ ਨੂੰ ਪੈਟਰੋਲਿੰਗ ਦੇ ਵਿੱਚ?
ਦੇਖੋ ਜੀ, ਘੋੜੇ ਪੰਜਾਬ ਪੁਲਿਸ ਦਾ ਸ਼ੁਰੂ ਤੋਂ ਹੀ ਅਨਿੱਖੜਵਾਂ ਅੰਗ ਰਹੇ ਨੇ। ਜਿਵੇਂ ਸਾਡੇ ਆਫੀਸਰਸ ਨੇ, ਮੁਲਾਜ਼ਮ ਨੇ, ਇਸੇ ਤਰੀਕੇ ਨਾਲ ਇਹ ਘੋੜੇ ਵੀ ਸਾਡੇ ਪੰਜਾਬ ਪੁਲਿਸ ਦੇ ਆਫੀਸਰਸ ਨੇ। ਜਿਵੇਂ ਆਫੀਸਰਸ ਡਿਊਟੀ ਪਰਫਾਰਮ ਕਰਦੇ ਨੇ ਫੀਲਡ ਵਿੱਚ ਜਾ ਕੇ, ਇਹ ਘੋੜੇ ਵੀ ਉੱਥੇ ਜਾ ਕੇ ਡਿਊਟੀ ਪਰਫਾਰਮ ਕਰਦੇ ਨੇ। ਮੁੱਖ ਤੌਰ ਤੇ ਇਹਨਾਂ ਦੀ ਡਿਊਟੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਵਿੱਚ ਭੀੜ ਨੂੰ ਕੰਟਰੋਲ ਕਰਨ ਵਾਸਤੇ ਜਾਂ ਜਿਵੇਂ ਵੀਵੀਆਈਪੀ ਆਮਦ ਦੇ ਉੱਤੇ ਐਜ਼ ਸੈਰੀਮੋਨੀਅਲ ਓਕੇਸ਼ਨਸ ਦੇ ਉੱਤੇ ਇਹਨਾਂ ਨੂੰ ਯੂਜ਼ ਕਰਦੇ ਹਾਂ ਅਸੀਂ।
ਤੇ ਜਾਂ ਫਿਰ ਸਾਡੇ ਜਿਹੜੇ ਪੰਜਾਬ ਪੁਲਿਸ ਦੀਆਂ ਸਪੋਰਟਸ ਦੀਆਂ ਟੀਮਸ ਨੇ ਘੋੜਸਵਾਰੀ ਦੀਆਂ, ਉਹਨਾਂ ਨੇ ਵੀ ਚੰਗਾ ਨਾਮਣਾ ਸ਼ੁਰੂ ਤੋਂ ਟ੍ਰੈਡੀਸ਼ਨਲੀ ਖੱਟਦੇ ਆਏ ਨੇ। ਉਹ ਕਈ ਸਾਰੇ ਕੰਪੀਟੀਸ਼ਨ ਸਾਡੇ ਜਿਹੜੇ ਰਾਈਡਰਸ ਨੇ, ਉਹ ਇਹਨਾਂ ਘੋੜਿਆਂ ਦੇ ਨਾਲ ਜਿੱਤਦੇ ਆਏ ਨੇ। ਉਹਦੇ ਵਿੱਚ ਈਵੈਂਟਸ ਅਲੱਗ-ਅਲੱਗ ਹੁੰਦੇ ਨੇ, ਜਿਵੇਂ ਸ਼ੋਅ ਜੰਪਿੰਗ ਹੈ, ਡਰੈਸਾਜ ਹੈ ਜਾਂ ਟੈਂਟ ਪੈਗਿੰਗ ਹੈ। ਟੈਂਟ ਪੈਗਿੰਗ ਦੇ ਵਿੱਚ ਤਾਂ ਸਾਡੀ ਪੰਜਾਬ ਪੁਲਿਸ ਦੀ ਕਾਫੀ ਟਾਈਮ ਤੋਂ ਚੜ੍ਹਤ ਰਹੀ ਹੈ, ਤੋ ਉਹ ਇਸ ਲਿਹਾਜ਼ ਨਾਲ ਇਹ ਘੋੜੇ ਸਾਡੇ ਪੁਲਿਸ ਵਾਸਤੇ ਕਾਫੀ ਜ਼ਰੂਰੀ ਨੇ।
ਜਦੋਂ ਕਿਤੇ ਕਹਿੰਦੇ ਭੀੜ ਜ਼ਿਆਦਾ ਹੁੰਦੀ ਹੈ, ਉਹਨੂੰ ਕੰਟਰੋਲ ਕਰਨ ਦੇ ਵਿੱਚ ਘੋੜਿਆਂ ਦੀ ਵਰਤੋਂ ਹੁੰਦੀ ਹੈ, ਉਹਦੀ ਕੋਈ ਖਾਸ ਵਜ੍ਹਾ ਵੀ ਹੁੰਦੀ ਹੈ? ਕਹਿੰਦੇ ਕਿ ਅਨੁਸ਼ਾਸਨ ਬਣਾਉਣ ਦੇ ਵਿੱਚ ਯੋਗਦਾਨ ਅਹਿਮ ਰਹਿੰਦਾ ਪੈਟਰੋਲਿੰਗ ਜਦੋਂ ਕਰਦੇ ਆ ਘੋੜਿਆਂ ਤੇ।
ਦੇਖੋ, ਜਿਹੜਾ ਭੀੜ ਕੰਟਰੋਲ ਦਾ ਮੇਨ ਹੈ, ਫੰਡਾਮੈਂਟਲ ਪ੍ਰਿੰਸੀਪਲ ਹੈ, ਉਹ ਹੈ ਸ਼ੋਅ ਆਫ ਸਟਰੈਂਥ, ਕਿ ਤੁਸੀਂ ਜਿਹੜਾ ਪੁਲਿਸ ਦਾ ਜਾਂ ਜਿਹੜਾ ਵੀ ਕੋਈ ਅਥਾਰਟੀ ਹੈ, ਉਹ ਜਿੰਨਾ ਸ਼ੋਅ ਆਫ ਸਟਰੈਂਥ ਕਰੇਗੀ, ਭੀੜ ਉਨੀ ਛੇਤੀ ਕੰਟਰੋਲ ਹੋਏਗੀ। ਤੇ ਜਦੋਂ ਆਪਾਂ ਮਾਊਂਟੇਡ ਪਲਾਟੂਨ ਦੇ ਘੋੜੇ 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 ਦੇ ਉੱਤੇ ਰਾਈਡਰਸ ਨੇ, ਉਹਨਾਂ ਨੂੰ ਆਪਾਂ ਮਾਊਂਟੇਡ ਪਲਾਟੂਨ ਕਹਿੰਦੇ ਨੇ। ਅਗਰ ਮੰਨ ਲਓ ਪੰਜ ਜਵਾਨ ਵੀ ਪੰਜ ਘੋੜਿਆਂ ਦੇ ਉੱਤੇ ਖੜ੍ਹੇ ਨੇ, ਤੇ ਉਹ ਉਹਦਾ ਪ੍ਰਭਾਵ ਜਿਹੜਾ ਭੀੜ ਦੇ ਉੱਤੇ ਪੈਂਦਾ, ਉਹ ਕਾਫੀ ਜ਼ਿਆਦਾ ਪੈਂਦਾ, ਤੇ ਉਹ ਫਿਰ ਭੀੜ ਨੂੰ ਕੰਟਰੋਲ ਕਰਨ ਦੇ ਵਿੱਚ ਉਨੀ ਸੌਖ ਆ ਜਾਂਦੀ ਪੁਲਿਸ ਨੂੰ।
ਤੁਸੀਂ ਵੀ ਹੁਣ ਰੂਟੀਨ ਦੇ ਵਿੱਚ ਕਰਦੇ ਹੋ ਘੁੜਸਵਾਰੀ ਜਾਂ ਕਦੇ ਕਦੇ, ਜਾਂ ਸ਼ਡਿਊਲ ਜ਼ਿਆਦਾ ਬਿਜ਼ੀ ਹੋ ਜਾਂਦਾ ਅੱਜਕੱਲ੍ਹ?
ਨਹੀਂ, ਮਤਲਬ ਇੱਥੇ ਆ ਕੇ ਥੋੜ੍ਹਾ ਜਿਹਾ ਮਤਲਬ ਔਖਾ ਹੋ ਜਾਂਦਾ ਟਾਈਮ ਕੱਢ ਪਾਉਣਾ, ਲੇਕਿਨ ਫਿਰ ਵੀ ਕੋਸ਼ਿਸ਼ ਕਰਦਾ ਮੈਂ। ਉਸਤਾਦ ਸਾਹਿਬਾਨ ਨੂੰ ਮੈਂ ਕਈ ਵਾਰੀ ਰਿਕੁਐਸਟ ਕੀਤੀ ਵੀ ਮੈਨੂੰ ਹਾਂ ਕੁਛ ਕੁਛ ਚੀਜ਼ਾਂ ਜਿਹੜੀਆਂ ਨਹੀਂ ਆ ਰਹੀਆਂ, ਉਹ ਮੈਨੂੰ ਸਿਖਾਓ। ਜਿਵੇਂ ਆਪਣੇ ਟ੍ਰੇਨਿੰਗ ਟਾਈਮ ਦੇ ਉੱਤੇ ਮੈਂ ਰਾਈਡਿੰਗ ਆਪਣੇ ਬੈਚ ਦੇ ਨਾਲ ਕਰਦਾ ਹੁੰਦਾ ਸੀ, ਤਾਂ ਉੱਥੇ ਮੈਂ ਆਪਣੇ ਬੈਚ ਦਾ, ਹਾਂਜੀ, ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ, ਸਾਡੇ ਇੱਕ ਉੱਥੇ ਕੰਪੀਟੀਸ਼ਨ ਹੁੰਦਾ ਜਿਹਨੂੰ ਆਪਾਂ ਟੋਂਗ ਕੱਪ ਕਹਿੰਦੇ, ਟੋਂਗ ਕੱਪ ਫੋਰ ਇਕੁਟੇਸ਼ਨ। ਉਹ ਇੱਕ ਕੰਪੀਟੀਸ਼ਨ ਹੁੰਦਾ ਬੈਚਮੇਟਸ ਦੇ ਵਿੱਚ, ਤੇ I am winner of that Tong Cup ਆਪਣੇ ਬੈਚ ਦੇ ਵਿੱਚ। ਤੇ ਉੱਥੇ ਜਿਹੜੇ ਮੇਨਲੀ ਤਿੰਨ ਇਵੈਂਟਸ ਹੀ ਹੁੰਦੇ ਆ, ਡਰੈਸਾਜ ਹੁੰਦਾ, ਆਪਣਾ ਸ਼ੋ ਜੰਪਿੰਗ ਔਰ ਲੌਂਗ ਰਾਈਡ ਜਿਹੜੀਆਂ ਕੰਟਰੀ ਸਾਈਡ, ਉਹ ਇਹ ਤਿੰਨ ਇਵੈਂਟਸ ਹੁੰਦੇ ਨੇ। ਇੱਥੇ ਆ ਕੇ ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ ਟੈਂਟ ਪੈਗਿੰਗ ਦਾ ਵੀ ਇੱਕ ਇਵੈਂਟ ਹੈ, ਉਹ ਸਲਾਈਟਲੀ ਡਿਫੀਕਲਟ ਵੀ ਹੈ ਤੇ ਉਹਦੇ 'ਚ ਕੰਟਰੋਲ ਵੀ ਜ਼ਿਆਦਾ ਚਾਹੀਦਾ ਤੇ ਤੁਹਾਡੇ ਲਾਈਕ ਕਹਿ ਲਓ ਵੀ ਬਾਂਹ ਦੇ ਵਿੱਚ ਜ਼ੋਰ ਵੀ ਜ਼ਿਆਦਾ ਚਾਹੀਦਾ। ਉਹ ਫਿਰ ਉਸਤਾਦ ਸਾਹਿਬਾਨ ਨੂੰ ਮੈਂ ਇੱਥੇ ਆ ਕੇ ਰਿਕੁਐਸਟ ਕੀਤੀ ਵੀ ਮੈਨੂੰ ਟੈਂਟ ਪੈਗਿੰਗ ਦਾ ਜਿਹੜਾ ਇਵੈਂਟ ਆ, ਉਹ ਸਿਖਾਓ। ਚੱਲ ਰਿਹਾ, ਕਦੇ ਕਦੇ ਕੋਸ਼ਿਸ਼ ਕਰਦਾ ਸਿੱਖਣ ਦੀ, ਪਰ ਹਜੇ ਕਾਮਯਾਬ ਤਾਂ ਨਹੀਂ ਹੋ ਪਾਇਆ।
ਉਸਤਾਦ ਸਾਹਿਬਾਨ ਕਿਹੜੇ ਨੇ?
ਇਹ ਸਾਡੇ ਇੰਸਪੈਕਟਰ ਰਾਮ ਲਾਲ ਜੀ ਨੇ ਜੀ, ਇਹ ਇੰਚਾਰਜ ਰਾਈਡਿੰਗ ਸਕੁਆਡ ਦੇ ਨੇ। ਇਹ ਸਬ ਇੰਸਪੈਕਟਰ ਜੰਗਵੀਰ ਸਿੰਘ ਨੇ। ਇਹ ਸਾਡੇ ਸਾਰੇ ਰਾਈਡਰ ਜਿਹੜੇ, ਇਹੀ ਸਾਡੇ ਉਸਤਾਦ ਨੇ। ਇਹ ਪਹਿਲਾਂ ਘੋੜਿਆਂ ਨੂੰ ਸਿਖਾਉਂਦੇ ਨੇ, ਜਿਹੜੇ ਨਵੇਂ ਰਾਈਡਰ ਆਉਂਦੇ ਨੇ ਉਹਨਾਂ ਨੂੰ ਸਿਖਾਉਂਦੇ ਨੇ, ਤੇ ਫਿਰ ਜਦੋਂ ਉਹ ਰਾਈਡਰ ਬਣ ਜਾਂਦੇ, ਫਿਰ ਇਹਨਾਂ ਦੀ ਟੀਮ 'ਚ ਸ਼ਾਮਿਲ ਹੋ ਜਾਂਦੇ ਨੇ।
ਠੀਕ ਹੈ, ਚਲੋ ਇਹਨਾਂ ਨਾਲ ਵੀ ਕਰਾਂਗੇ ਗੱਲ। ਔਰ ਬਰੀਡਸ ਥੈਰੋ ਜ਼ਿਆਦਾ ਪ੍ਰੈਫਰ ਕਰਦੇ ਹੋ ਤੁਸੀਂ ਜਾਂ ਹੋਰ ਵੀ ਵੱਖ-ਵੱਖ ਬਰੀਡਸ, ਮਾਰਵਾੜੀ ਜਾਂ ਕੋਈ ਹੋਰ ਦੇਸੀ ਘੋੜੇ ਕਹਿੰਦੇ ਜਿਨ੍ਹਾਂ ਨੂੰ?
ਜੀ, ਡਿਪੈਂਡ ਕਰਦਾ ਅਗੇਨ ਜੀ ਕਿਹੜੇ ਇਵੈਂਟ ਵਾਸਤੇ। ਜਿਵੇਂ ਮੈਂ ਦੱਸਿਆ, ਸ਼ੋਅ ਜੰਪਿੰਗ, ਡਰੈਸਾਜ, ਇਹਦੇ ਵਾਸਤੇ ਥੋਰੋਬ੍ਰੈਡ ਹੀ ਪ੍ਰੈਫਰ ਹੁੰਦੇ ਨੇ। ਇਹ ਜਿਹੜੇ ਆਪਣੇ ਕੋਲ ਚਾਰ ਘੋੜੇ ਲਾਈਨ ਅਪ ਨੇ, ਇਹ ਸਾਰੇ ਥੋਰੋਬ੍ਰੈਡ ਘੋੜੇ ਨੇ। ਜਿਹੜਾ ਟੈਂਟ ਪੈਗਿੰਗ ਵਾਸਤੇ, ਕਿਉਂਕਿ ਛੋਟਾ ਸਾਈਜ਼ ਹੁੰਦਾ, ਉਹ 'ਚ ਇਮੀਡੀਏਟ ਨੇ ਕਰਨਾ ਹੁੰਦਾ, ਗੈਲਪ ਕਰਨਾ ਹੁੰਦਾ, ਉਹਦੇ ਵਾਸਤੇ ਛੋਟੇ ਸਾਈਜ਼ ਦੇ ਘੋੜੇ, ਜਿਵੇਂ ਆਪਾਂ ਦੇਸੀ ਘੋੜੇ, ਨੁਕਰੇ ਘੋੜੇ, ਉਹ ਵਾਲੇ ਵੀ ਯੂਜ਼ ਹੋ ਜਾਂਦੇ ਨੇ। ਲੇਕਿਨ ਜਨਰਲੀ ਸਾਡੇ ਕੋਲ ਜਿਹੜੇ ਇਹ even law and order duty ਵਾਸਤੇ ਵੀ ਥੋਰੋਬ੍ਰੈਡ ਹੀ ਪ੍ਰੈਫਰ ਹੁੰਦੇ ਨੇ, because ਇਹਨਾਂ ਦਾ ਸਾਈਜ਼ ਵੱਡਾ ਹੁੰਦਾ।
ਨਾਂ ਕੀ ਹੈ ਸਰ ਇਸ ਘੋੜੇ ਦਾ? ਜਿਵੇਂ ਤੁਸੀਂ ਦੱਸਿਆ ਕਿ ਆਫੀਸਰਸ ਦੇ ਜਿਵੇਂ ਰੈਂਕ ਹੁੰਦੇ, ਉਦਾਂ ਘੋੜਿਆਂ ਦੇ ਵੀ ਰੈਂਕ ਹੁੰਦੇ?
ਰੈਂਕਿੰਗ ਸਟਰਕਚਰ ਐਗਜ਼ੈਕਟਲੀ ਨਹੀਂ ਹੈ, ਪਰ ਯੈਸ, ਹਰ ਇੱਕ ਘੋੜੇ ਦਾ ਇੱਕ ਨਾਮ ਦਿੱਤਾ ਗਿਆ ਹੁੰਦਾ। ਜਿਵੇਂ ਇਹ ਜਿਹੜਾ ਆਪਣੇ ਕੋਲ ਪਿੱਛੇ ਘੋੜਾ ਖੜਾ, ਇਹ ਚੈਂਪੀਅਨ ਘੋੜਾ ਚੰਗਾ ਹੈ ਕਾਫੀ, ਇਹਨੇ ਮੈਡਲਸ ਜਿੱਤੇ ਨੇ, ਇਹਦਾ ਨਾਮ ਹੈ ਪ੍ਰਿੰਸ। ਤੋ ਇਸੇ ਤਰੀਕੇ ਨਾਲ ਹਰ ਘੋੜੇ ਦਾ ਇੱਕ ਇੱਕ ਨਾਮ ਰੱਖਿਆ ਹੁੰਦਾ।
ਤੁਸੀਂ ਨਾਮ ਵੀ ਰਾਜਕੁਮਾਰ ਰੱਖਿਆ ਇਸ ਦਾ।
<laughs> ਜੀ ਜੀ ਬਿਲਕੁਲ, ਉਹਦਾ ਇਹਦੇ ਕੰਮ ਵੀ ਬਿਲਕੁਲ ਰਾਜਕੁਮਾਰਾਂ ਵਾਲੇ ਨੇ ਜੀ। ਉਹ ਜਿ- ਜਿੱਥੇ ਜਾਂਦਾ ਹੈ ਪ੍ਰੋਪਰ ਮੈਡਲ ਲੈ ਕੇ ਆਉਂਦਾ, ਜਿੱਤ ਕੇ ਆਉਂਦਾ ਜੀ।
ਠੀਕ ਹੈ, ਔਰ ਕਿੰਨੀ ਕੁ ਪ੍ਰੈਕਟਿਸ ਕਿੰਨੀ ਕੁ ਹੈ ਸਰ ਇਹਨਾਂ ਦੀ? ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਤਾਂ ਹਰ ਚੀਜ਼ ਬਸ ਪ੍ਰੈਕਟਿਸ ਮੰਗਦੀ ਹੈ, ਕਹਿੰਦੇ ਕਿ ਮਿਹਨਤ ਦਾ ਕੋਈ ਸਬਸਟੀਟਿਊਟ ਨਹੀਂ ਹੈ, ਤੇ ਕਿੰਨੀ ਕੁ ਪ੍ਰੈਕਟਿਸ ਕਰਾਉਂਦੇ ਹੋ, ਕਿੰਨੀ ਕੁ ਮਿਹਨਤ ਇਹਨਾਂ ਦੀ ਹੁੰਦੀ ਹੈ?
ਦੇਖੋ, ਜਦੋਂ ਕੋਈ ਵੀ ਨਵਾਂ ਘੋੜਾ ਇੰਡਕਟ ਹੁੰਦਾ, ਉਹਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਹੜੇ ਜਿਹੜੇ ਇਵੈਂਟ ਦੇ ਵਿੱਚ ਉਹਨੂੰ ਪਾਰਟੀਸਪੇਟ ਕਰਾਉਣਾ ਹੁੰਦਾ, ਉਹਨੂੰ ਉਸ ਇਵੈਂਟ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹ ਟ੍ਰੇਨਿੰਗ ਪੀਰੀਅਡ ਕਰੀਬ ਕਰੀਬ ਇੱਕ ਸਾਲ ਦੇ ਆਸ-ਪਾਸ ਦਾ ਹੁੰਦਾ। ਜਿਵੇਂ ਸਾਡੇ ਪੁਲਿਸ ਮੁਲਾਜ਼ਮ ਜਾਂ ਪੁਲਿਸ ਕਾਂਸਟੇਬਲ ਜਿਹੜਾ ਕੋਈ ਨਵਾਂ ਭਰਤੀ ਹੁੰਦਾ, ਉਹਦਾ ਟ੍ਰੇਨਿੰਗ ਪੀਰੀਅਡ ਵੀ ਕਰੀਬ ਕਰੀਬ ਇੱਕ ਸਾਲ ਦਾ। ਇਸੇ ਤਰੀਕੇ ਨਵੇਂ ਘੋੜੇ ਦਾ ਪੀਰੀਅਡ ਵੀ ਇੱਕ ਸਾਲ ਦਾ ਹੈ। ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਉਹਨੂੰ ਹੋਰ ਇਵੈਂਟਸ ਕੋਈ ਤਿਆਰ ਕਰਾਉਣਾ ਆਪਾਂ, ਉਹ ਨਾਲ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਰਹਿੰਦੀ ਹੈ। ਅਤੇ ਜਦੋਂ ਉਹ ਇੱਕ ਵਾਰੀ ਟ੍ਰੇਨ ਹੋ ਕੇ ਫਿਰ ਇੰਡਕਟ ਹੋ ਜਾਂਦੇ ਨੇ ਟੀਮ ਦੇ ਵਿੱਚ, ਫਿਰ ਸਵੇਰੇ ਸ਼ਾਮ ਦੋਨੋਂ ਟਾਈਮ ਉਹਨਾਂ ਦੀ ਪ੍ਰੈਕਟਿਸ ਕਰਵਾਉਂਦੇ ਨੇ। ਮੰਨ ਕੇ ਚੱਲੋ ਵੀ ਸਵੇਰੇ ਡੇਢ ਦੋ ਘੰਟੇ ਸਵੇਰੇ ਅਤੇ ਇੰਨਾ ਕੁ ਟਾਈਮ ਸ਼ਾਮ ਨੂੰ। ਉਹ ਫਿਰ ਜਿਹੜੇ ਉਸਤਾਦ ਸਾਹਿਬਾਨ ਨੇ, ਰਾਈਡਰਸ ਨੇ, ਜਿਵੇਂ ਹਰ ਰਾਈਡਰ ਦੇ ਕੋਲ ਇੱਕ ਘੋੜਾ ਅਖਤਿਆਰ 'ਚ ਉਹਦੇ ਦਿੱਤਾ ਹੋਇਆ, ਉਹਦਾ ਹੈ ਡਿਊਟੀ, ਜ਼ਿੰਮੇਵਾਰੀ ਉਹਦੀ ਹੈ ਵੀ ਉਸ ਘੋੜੇ ਨੂੰ ਸਵੇਰੇ ਸ਼ਾਮ ਉਹਨੂੰ ਰਾਈਡਿੰਗ ਕਰਾਉਣੀ, ਉਹਨੂੰ ਸਾਫ਼ ਸਫਾਈ ਕਰਨੀ, ਉਹਦੀ ਮਾਲਿਸ਼ ਵਗੈਰਾ ਕਰਨੀ, ਸਾਰੀ ਸਾਂਭ ਸੰਭਾਲ ਉਸ ਕੰਸਰਨ ਰਾਈਡਰ ਦੀ ਜ਼ਿੰਮੇਵਾਰੀ।
ਮਾਲਿਸ਼ ਵੀ ਹੁੰਦੀ ਇਹਨਾਂ ਦੀ ਜਿੱਦਾਂ ਪਹਿਲਵਾਨਾਂ ਦੀ ਹੁੰਦੀ ਹੈ?
ਹਾਂਜੀ ਹਾਂਜੀ, ਜਿਵੇਂ ਭਲਵਾਨਾਂ ਦੀ ਮਾਲਿਸ਼ ਹੁੰਦੀ ਜੀ, ਬਿਲਕੁਲ। ਤੁਸੀਂ ਦੇਖੋ, ਅਗਰ ਮਸਕੂਲਰ ਦੇਖੋਗੇ ਇਹਨਾਂ ਦੇ ਤਾਂ ਚੰਗਾ ਬਿਲਕੁਲ ਮਸਕੂਲੇਚਰ ਪ੍ਰੋਪਰ ਹੈ। ਉਹ ਇਸੇ ਕਰਕੇ ਹੈ because ਇਹਨਾਂ ਦੀ ਪ੍ਰੋਪਰ ਮਾਲਿਸ਼ ਹੁੰਦੀ ਰੋਜ਼।
ਠੀਕ ਹੈ, ਔਰ ਇੱਕ ਘੰਟਾ ਡੇਢ ਘੰਟਾ ਤਾਂ ਡੇਲੀ ਰਨਿੰਗ ਹੋਣੀ ਹੋਣੀ ਇਹਨਾਂ ਦੀ?
ਬਿਲਕੁਲ ਬਿਲਕੁਲ ਜੀ, ਜਿਹੜਾ ਜਿਹੜਾ ਇਵੈਂਟ ਹੈ, ਜਿਵੇਂ ਮਤਲਬ ਉਹ ਚਾਲਾਂ ਜਿਹੜੀਆਂ ਇਹਨਾਂ ਦੇ ਘੋੜੇ ਦੇ ਸਾਰੀਆਂ ਹੈਗੀਆਂ, ਵਾਕ, ਟਰੋਟ, ਕੈਂਟਰ, ਗਲਪ, ਉਹ ਸਾਰਾ ਕਰਾ ਕੇ ਫਿਰ ਉਸ ਤੋਂ ਬਾਅਦ ਜਿਹੜੇ ਜਿਹੜੇ ਇਵੈਂਟ ਦਾ ਘੋੜਾ ਹੈਗਾ, ਜੇ ਸ਼ੋ ਜੰਪਿੰਗ ਹੈ ਤਾਂ ਸ਼ੋ ਜੰਪਿੰਗ ਦਾ ਹੈ, ਡਰੈਸਾਜ ਦਾ ਡਰੈਸਾਜ, ਮਤਲਬ ਉਸ ਇਵੈਂਟ ਦੀ ਪ੍ਰੈਕਟਿਸ ਇਹ ਰੋਜ਼ ਇਹਨਾਂ ਨੂੰ ਬਿਨਾਂ ਕਿਸੇ ਉਹਦੇ ਨਾਗੇ ਦੇ ਕਰਾਉਣੀ ਕਰਾਉਣਾ ਹੈ।
ਇਹਨਾਂ ਦੀ ਕੀ ਖਾਸੀਅਤ ਹੈ ਸਰ? ਇਹ ਵੀ ਵੈਲ ਟ੍ਰੇਨਡ ਨੇ ਸਾਰੇ?
ਇਹ ਸਾਰੇ ਇਹੀ ਸ਼ੋ ਜੰਪਿੰਗ, ਡਰੈਸਾਜ, ਇਹੀ ਤਰ੍ਹਾਂ ਦੇ ਘੋੜੇ ਨੇ ਔਰ ਲਾਅ ਐਂਡ ਆਰਡਰ ਡਿਊਟੀ ਦੇ ਵਿੱਚ ਵੀ ਕੰਮ ਆਉਂਦੇ ਨੇ ਘੋੜੇ।
ਠੀਕ ਹੈ, ਔਰ ਤੁਹਾਨੂੰ ਜਿਹੜਾ ਸ਼ੁਰੂਆਤ ਤੁਸੀਂ ਅਕੈਡਮੀ 'ਚ ਜਾ ਕੇ ਕੀਤੀ ਜਾਂ ਫਿਰ ਉਸ ਤੋਂ ਪਹਿਲਾਂ ਵੀ ਜਾਂ ਪਿੰਡਾਂ ਦੇ ਵਿੱਚ ਮਾਹੌਲ ਥੋੜ੍ਹਾ ਬਹੁਤ ਹੁੰਦਾ?
ਨਹੀਂ, ਮੈਂ ਇਹ ਕਹੂੰਗਾ ਜੀ ਵੀ ਪਹਿਲੀ ਵਾਰੀ ਮੈਂ ਜਦੋਂ ਇਸ ਤਰੀਕੇ ਰਾਈਡਿੰਗ ਕਰਨ ਵਾਸਤੇ ਘੋੜੇ 'ਤੇ ਚੜ੍ਹਿਆ ਤਾਂ ਉਹ ਮਸੂਰੀ Lal Bahadur Shastri National Academy of Administration ਚੜ੍ਹਿਆ ਸੀ। ਉੱਥੇ ਸੀਗਾ ਉਹ ਤੁਹਾਡੀ ਚੋਇਸ ਸੀਗੀ, ਤੁਸੀਂ ਇੱਕ ਗੇਮ ਆਪਣੀ ਚੋਇਸ ਨਾਲ ਲੈਣੀ ਹੁੰਦੀ, ਤਾਂ ਮੈਂ Horse riding ਲੈ ਲਈ। ਉੱਥੋਂ ਜਦੋਂ ਫਿਰ ਅਸੀਂ ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਗਏ, ਉੱਥੇ ਰਾਈਡਿੰਗ ਕੰਪਲਸਰੀ ਸੀ ਅਤੇ ਉਹ ਫਿਰ ਐਜ਼ ਕਲਾਸਿਸ ਵੀ ਆਪਾਂ ਰਾਈਡਿੰਗ ਕੀਤੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦੱਸਿਆ ਟੋਂਕ ਕੱਪ ਫॉर ਇਕੁਇਟੇਸ਼ਨ, ਉਹ ਅਗੇਨ ਤੁਹਾਡਾ ਆਪਣੀ ਚੋਇਸ ਹੁੰਦੀ ਹੈ ਵੀ ਤੁਸੀਂ ਕੰਪੀਟੀਸ਼ਨ 'ਚ ਪਾਰਟ ਲੈਣਾ ਨਹੀਂ ਲੈਣਾ, ਅਤੇ ਉਹ ਉੱਥੇ ਫਿਰ ਉਹ ਕੀਤਾ ਜੀ ਆਪਾਂ।
ਇੱਕ ਚੀਜ਼ ਇਹ ਵੀ ਹੁੰਦੀ ਸਰ, ਕਹਿੰਦੇ ਕਿ ਜਿਹੜਾ Horse riding ਕਰਦਾ ਬੰਦਾ ਡਿਸਪਲਿਨ ਦੇ ਵਿੱਚ ਵੀ ਰਹਿੰਦਾ ਹੈ ਔਰ ਇਕਾਗਰਤਾ ਵੀ ਜ਼ਿਆਦਾ ਹੁੰਦੀ, ਠੀਕ ਹੈ ਇਹ ਗੱਲਾਂ ਜਾਂ ਵੈਸੇ ਕਿਤਾਬਾਂ ਦੇ ਵਿੱਚ ਹੀ ਗੱਲਾਂ ਲਿਖੀਆਂ ਹੋਈਆਂ?
ਨਹੀਂ, ਇਹ ਗੱਲ ਬਿਲਕੁਲ ਠੀਕ ਹੈ ਜੀ। ਤੁਸੀਂ ਦੇਖੋ ਵੀ ਐਡਾ ਸਾਈਜ਼ ਹੈ ਇਸ ਜਾਨਵਰ ਦਾ, ਇਹਨੂੰ ਅਗਰ ਤੁਸੀਂ ਇਹਦੇ ਉੱਤੇ ਬੈਠ ਕੇ ਕੰਟਰੋਲ ਕਰਨਾ ਹੈ ਤਾਂ ਤੁਹਾਡਾ ਮੈਂਟਲ, ਫਿਜ਼ੀਕਲ ਹਰ ਤਰ੍ਹਾਂ ਦਾ ਜਿਹੜਾ ਕੰਟਰੋਲ ਹੈ ਘੋੜੇ ਦੇ ਉੱਤੇ ਚਾਹੀਦਾ। ਤੁਸੀਂ ਫਿਜ਼ੀਕਲੀ ਵੀ ਪ੍ਰੋਪਰਲੀ ਸਟਰੋਂਗ ਚਾਹੀਦੇ ਹੋ ਔਰ ਮੈਂਟਲੀ ਸਟਰੋਂਗ ਵੀ ਚਾਹੀਦੇ ਹੋ। ਔਰ ਮੈਂ ਇੱਥੇ ਐਡ ਕਰਨਾ ਚਾਹੂੰਗਾ, ਮੇਰਾ ਜੋ ਐਕਸਪੀਰੀਅੰਸ ਹੈ ਵੀ ਤੁਸੀਂ ਮੈਂਟਲੀ ਜ਼ਿਆਦਾ ਸਟਰੋਂਗ ਚਾਹੀਦੇ ਹੋ।
ਘੋੜੇ ਦੇ ਉੱਪਰ ਜਦੋਂ ਤੁਸੀਂ ਬੈਠੇ ਹੋ, ਅਗਰ ਤੁਸੀਂ ਦੇਖ ਲਿਆ ਵੀ ਉਹ ਘੋੜੇ ਨੇ ਲੱਗਾ ਉਹਨੂੰ ਵੀ ਇਹ ਜਿਹੜਾ ਰਾਈਡਰ ਹੈ ਇਹ ਮੈਂਟਲੀ ਸਟਰੋਂਗ ਨਹੀਂ ਹੈ, ਉਹਨੇ ਦੋ ਮਿੰਟ ਦੇ ਵਿੱਚ ਉਹਨੂੰ ਪਤਾ ਲੱਗ ਜਾਣਾ, ਉਹਨੇ ਅੱਗੇ ਤੁਰਨਾ ਹੀ ਨਹੀਂ।
ਅੱਛਾ
So it is very important ਕਿ ਤੁਸੀਂ ਮੈਂਟਲੀ ਸਟਰੋਂਗ ਹੋਵੋ, ਤੁਹਾਨੂੰ ਪੂਰਾ ਕੌਨਫੀਡੈਂਸ ਹੋਵੇ ਵੀ ਹਾਂ, ਮੈਂ ਇਸ ਘੋੜੇ ਨੂੰ ਕੰਟਰੋਲ ਕਰ ਸਕਦਾ।
ਅੱਛਾ, ਡਿੱਗੇ ਵੀ ਹੋ ਕਦੇ ਕਿ ਕੰਟਰੋਲ ਰਿਹਾ ਪੂਰਾ?
ਟ੍ਰੇਨਿੰਗ ਟਾਈਮ ਤੇ ਤਾਂ ਪਰਮਾਤਮਾ ਦੀ ਮਿਹਰ ਰਹੀ, ਨਹੀਂ ਡਿੱਗੇ। ਇੱਥੇ ਹੀ ਇਸੇ ਸਟੇਬਲ ਦੇ ਵਿੱਚ ਇੱਕ ਵਾਰੀ ਮੈਂ ਬੇਟੇ ਨੂੰ ਲੈ ਕੇ ਆਇਆ ਸੀਗਾ, ਤਾਂ ਉਹ ਇੱਥੇ ਕੁਝ ਬੱਚੇ ਕ੍ਰਿਕਟ ਖੇਡ ਰਹੇ ਸੀ, ਤਾਂ ਉਹਨਾਂ ਨੇ ਇੱਕਦਮ ਰੌਲਾ ਪਾਇਆ ਤਾਂ ਘੋੜੇ ਨੇ ਛਾਲ ਮਾਰੀ, ਇੱਥੇ ਜਾ ਕੇ ਡਿੱਗਿਆ। ਅਦਰਵਾਈਜ਼ ਟ੍ਰੇਨਿੰਗ ਟਾਈਮ ਵਿੱਚ ਮਿਹਰ ਰਹੀ।
ਜਿਹੜਾ ਪੂਰਾ ਟ੍ਰੇਨ ਹੈ ਨਾ ਸਰ, ਉਹ ਵੀ ਡਿੱਗ ਸਕਦਾ, ਇਹ ਕੋਈ ਵੱਡੀ ਗੱਲ ਨਹੀਂ। ਅਸੀਂ ਬਹੁਤ ਵਾਰੀ ਡਿੱਗੇ ਹਾਂ। ਸਾਡੇ ਆਹ ਦੇਖੋ ਹੰਸਾ ਟੁੱਟਾ, ਆਹ ਵੀ ਟੁੱਟਾ, ਕੋਈ ਸਾਡੀ ਹੱਡੀ ਇੱਥੇ ਸਬੂਤੀ ਨਹੀਂ ਹੋਈ, ਗੁੱਟ ਟੁੱਟਾ।
ਅੱਛਾ, ਤੇ ਹੈ ਸ਼ਹਿ ਸਵਾਰ ਹੀ ਉਹ ਮੈਦਾਨੇ ਜੰਗ ਮੇਂ ਉਹ ਤਿਫਲ
ਮੈਦਾਨੇ ਜੰਗ ਤਿਫਲ ਕਿਆ ਗਿਰੇ
ਇਹ ਗੇਮ ਹੀ ਇੱਦਾਂ
ਕਿਆ ਗਿਰੇ ਜੋ।
ਜੋ ਘੁਟਨੋਂ ਕੇ ਬਲ ਚਲੇ।
ਦੀ ਹੈ, ਗੇਮ ਹੀ ਆਹ ਚਾਰ ਮਹੀਨੇ ਜੰਗ ਵਿੱਚ ਉੱਥੇ ਟੁੱਟ ਗਿਆ।
ਬਿਲਕੁਲ ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ ਗੱਲ। ਹਾਂ,
ਹੈਦਰਾਬਾਦ ਸਾਡੀ ਟੀਮ ਫਸਟ ਚੱਲ ਰਹੀ ਸੀ, ਟੈਂਟ ਪੈਂਗ ਸਾਡੀ ਸ਼ੋ ਕ੍ਰਾਸ ਕੰਟਰੀ ਸਾਡੀ ਸੀ, ਟੈਂਟ ਪੈਂਗ ਟੀਮ ਸੀ, ਫਸਟ ਚੱਲਦੀ ਸੀ, ਬਿਲਕੁਲ ਫੁੱਲ ਸਕੋਰ ਸੀਗੇ। ਲਾਸਟ ਰਨ ਤੇ ਗਿਰ ਗਿਆ ਜੰਗ ਵੀ, ਮੁੰਡਾ ਟੁੱਟ ਗਿਆ ਤੇ ਟੀਮ ਸਾਡੀ ਫੋਰਥ ਆਈ।
ਤੁਸੀਂ ਇੰਸਪੈਕਟਰ ਰੈਂਕ ਦੇ ਅਫਸਰ ਹੋ ਔਰ ਜਦੋਂ DIG ਸਾਹਿਬ, ਇਹਨਾਂ ਦਾ ਬਹੁਤ ਸਤਿਕਾਰ ਹੈ ਔਰ ਬਹੁਤ ਰਿਸਪੈਕਟ ਹੈ ਇਹਨਾਂ ਦੀ, ਜਦੋਂ DIG ਸਾਹਿਬ ਆ ਕੇ ਜਾਂ ਹੋਰ ਅਫਸਰ ਵੀ ਆ ਕੇ ਕਹਿੰਦੇ ਉਸਤਾਦ ਜੀ ਆਓ ਇੱਧਰ ਨੂੰ, ਤਾਂ ਕੀ ਉਦੋਂ ਕੀ ਮਹਿਸੂਸ ਹੁੰਦਾ?
ਸਾਨੂੰ ਸਰ ਇੱਦਾਂ ਸਾਨੂੰ ਬਹੁਤ ਫਖਰ ਮਹਿਸੂਸ ਹੁੰਦਾ ਹੈ ਜਦੋਂ ਸਾਡੇ ਸੀਨੀਅਰ ਅਫਸਰ ਸਾਹਿਬਾਨ, ਪਹਿਲੀ ਗੱਲ ਸਾਡੀ ਟੀਮ 'ਚ ਹੀ ਆਉਂਦੇ, ਸਾਨੂੰ ਬੜਾ ਹੌਸਲਾ ਹੁੰਦਾ ਕਿ ਸਾਡੇ ਜਿਹੜੇ ਸੀਨੀਅਰ ਅਫਸਰ ਹੈ ਇਸ ਬਾਰੇ ਜਾਣਦੇ ਹੈ। ਦੂਸਰਾ ਇਹ ਹੁੰਦਾ ਵੀ ਜਦੋਂ ਸਾਡੇ ਕੋਲ ਟੀਮ 'ਚ ਆਉਂਦੇ ਨਾ ਜੀ, ਸਾਡਾ ਜਿਹੜਾ ਹੌਸਲਾ ਉਹ ਬਹੁਤ ਦੁੱਗਣਾ ਹੋ ਜਾਂਦਾ। ਅਸੀਂ ਜਿੰਨਾ ਮੰਨ ਲਓ ਨਾ ਜੇ ਪੰਜਾਹ ਪਰਸੈਂਟ ਕੰਮ ਕਰਦੇ ਤਾਂ ਸਾਨੂੰ ਦੇਖ ਕੇ ਅਸੀਂ ਸੌ ਪਰਸੈਂਟ ਵਧੀਆ ਕਰ ਦਿਆਂਗੇ ਕੰਮ, ਕਿਉਂਕਿ ਜਿਹੜਾ ਕੋਈ ਵੀ ਰੈਡਰ ਹੈ ਜਾਂ ਪਲੇਅਰ ਹੈ ਨਾ, ਜੇ ਸੀਨੀਅਰ ਅਫਸਰ ਉਹਦਾ ਸਾਥ ਦਿੰਦਾ ਹੈ ਜਾਂ ਉਸ ਚੀਜ਼ ਨੂੰ ਸਮਝਦਾ, ਤੇ ਉਹ ਜਿਹੜਾ ਪਲੇਅਰ ਹੁੰਦਾ ਜੀ ਉਹ ਬਹੁਤ ਵਧੀਆ ਪ੍ਰਦਰਸ਼ਨ ਆਪਣਾ ਕਰਦਾ ਹੈ।
ਇਸ ਚੀਜ਼ ਇਹ ਚੀਜ਼ ਕਿੰਨਾ ਕੁ ਮਾਇਨਾ ਰੱਖਦੀ ਹੈ ਜਦੋਂ ਇੱਕ ਤੁਹਾਡਾ ਸੀਨੀਅਰ ਅਫਸਰ ਵੀ ਘੋੜਿਆਂ 'ਚ ਇੰਟਰਸਟ ਲੈਣ ਵਾਲਾ ਹੋਵੇ, ਔਰ ਉਦੋਂ ਚੀਜ਼ਾਂ ਦੀ ਕਿੰਨੀ ਕੁ ਸੌਖ ਹੋ ਜਾਂਦੀ, ਕੋਈ ਬਜਟ ਪਾਸ ਕਰਾਉਣਾ ਜਾਂ ਕੋਈ ਹੋਰ ਚੀਜ਼ਾਂ, ਕਿਉਂਕਿ ਇਹਨਾਂ ਲਈ ਪੈਸਾ ਵੀ ਚਾਹੀਦਾ, ਸਾਰੀਆਂ ਚੀਜ਼ਾਂ ਚਾਹੀਦੀਆਂ।
ਸਾਨੂੰ ਸਰ ਇਸ ਤਰ੍ਹਾਂ ਜੇ ਜਿਸ ਤਰ੍ਹਾਂ ਸਰ ਵਰਗੇ ਅਫਸਰ ਹੋਣ ਜਾਂ ਜਿਹੜੇ ਇੰਟਰਸਟ ਰੱਖਦੇ ਕੋਈ ਵੀ ਅਫਸਰ ਸਾਡੇ, ਜਿੱਦਾਂ ਹੁਣ ਸੀਨੀਅਰ ਅਫਸਰ ਸਾਰੇ ਸਾਡੇ ਬਹੁਤ ਜ਼ਿਆਦਾ ਸਹਾਇਤਾ ਕਰਦੇ ਨੇ। ਜਦੋਂ ਸਾਨੂੰ ਇਸ ਤਰ੍ਹਾਂ ਦਾ ਹੁੰਦਾ ਜਿਹੜੀ ਸਾਡੀ ਟੀਮ ਬਾਹਰ ਖੇਡਣ ਜਾਂਦੀ ਹੈ ਐਡੀ ਦੂਰ, ਸਾਨੂੰ ਸਰ ਇੰਨਾ ਹੌਸਲਾ ਹੋ ਜਾਂਦਾ ਕਿ ਅਸੀਂ ਨਾ ਜਿਹੜੀਆਂ ਦੂਜੀਆਂ ਟੀਮਾਂ ਉਹਨਾਂ ਨੂੰ ਭਾਵੇਂ ਸਾਡੇ ਕੋਲ ਘੋੜੇ ਘੱਟ ਵੀ ਨੇ, ਸਾਡੇ ਕੋਲ ਇੰਨੀ ਵਧੀਆ ਨਸਲ ਦੇ ਨਹੀਂ ਨੇ, ਅਸੀਂ ਸਾਡੀ ਟੀਮ ਨੇ ਤਾਂ ਵੀ ਜਿੱਤ ਕਰ ਲੈਣਾ। ਸਾਡੀ ਟੀਮ ਬਹੁਤ ਸਾਲ ਤੋਂ Champion ਰਹੀ ਹੈ, ਬਹੁਤ ਸਾਰੇ ਮੈਡਲ ਸਾਡੀ ਟੀਮ ਨੇ ਜਿੱਤੇ, ਬਹੁਤ ਵਧੀਆ ਵਧੀਆ ਪਲੇਅਰ ਪੈਦਾ ਹੋਏ ਹੈ ਜੀ। ਸਾਡੀ ਟੀਮ ਦਾ ਨਾਮ ਹੈ ਜੇ ਪੂਰੇ ਇੰਡੀਆ ਦੇ ਵਿੱਚ ਸਾਡੀ ਟੀਮ ਦਾ ਨੈਸ਼ਨਲ ਹੋਵੇ, ਚਾਹੇ ਚਾਹੇ ਕੋਈ ਆਲ ਇੰਡੀਆ ਪੁਲਿਸ ਮੀਟ ਹੋਵੇ, ਚਾਹੇ ਉਹ ਕ੍ਰਾਸ ਕੰਟਰੀ ਹੋਵੇ, ਚਾਹੇ ਡਸਾਜ ਹੋਵੇ ਤੇ ਚਾਹੇ ਕੋਈ ਵੀ ਇਵੈਂਟ ਹੋਵੇ, ਟੈਨ ਪੈਂਗ ਹੋਵੇ, ਸਾਡੇ ਜਿਹੜੇ ਪਲੇਅਰ ਨੇ ਉਹ Champion ਨੇ, ਬੜੇ ਹੌਸਲੇ ਨਾਲ ਖੇਡਦੇ ਨੇ। ਔਰ ਜਿਹੜੇ ਵੀ ਗਰਾਊਂਡ 'ਚ ਗਏ ਹਮੇਸ਼ਾ ਕਦੀ ਇਹ ਨਹੀਂ ਕਿ ਬੁਝਦਿਲੀ ਨਾਲ ਖੇਡੇ, ਬੜੇ ਹੌਸਲੇ ਨਾਲ ਖੇਡ ਕੇ ਔਰ ਆਪਣੀ ਜਿਹੜੀ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ, ਆਪਣੇ ਅਫਸਰਾਂ ਦਾ ਨਾਮ ਰੋਸ਼ਨ ਕੀਤਾ। ਆਪਣੇ ਲਈ ਤਾਂ ਹਰੇਕ ਇਨਸਾਨ ਖੇਡਦਾ, ਆਪਣੀ ਜਿਹੜੀ ਪੁਲਿਸ ਹੈ ਉਹਦੇ ਲਈ ਜਿਹੜੇ ਖੇਡਦੇ ਉਹਨਾਂ ਨੂੰ ਬਹੁਤ ਵੱਡੀ ਗੱਲ ਹੁੰਦੀ ਹੈ।
ਇਹਨਾਂ ਦੀ ਸਰ ਮੈਨੂੰ ਥੋੜ੍ਹੀ ਜਿਹੀ ਤੁਸੀਂ ਦੱਸੋ ਕੋਈ ਖਾਸੀਅਤ ਆ, ਜਿਹੜੇ ਅੱਡ ਅੱਡ ਸਾਰੇ ਘੋੜੇ ਦੀ ਖਾਸੀਅਤ ਹੁੰਦੀ ਹੈ, ਜਿਵੇਂ ਤੁਸੀਂ ਪ੍ਰਿੰਸ ਕਹਿ ਰਹੇ ਹੋ ਕਿ ਕਾਫੀ ਸਾਰੇ ਮੈਡਲ।
ਹਾਂਜੀ ਹਾਂਜੀ ਸਾਡੇ ਕੋਲ ਜਿੱਦਾਂ ਪ੍ਰਿੰਸ ਹੈ ਜੀ, ਪ੍ਰਿੰਸ ਹੈਗਾ ਜੀ ਆਲਰਾਊਂਡਰ ਘੋੜਾ ਹੈ। ਉਹਨੂੰ ਚਾਹੇ ਅਸੀਂ ਡਸਾਜ 'ਚ ਪਾ ਲਈਏ, ਚਾਹੇ ਸ਼ੋ ਜੰਪਿੰਗ 'ਚ ਪਾ ਲਈਏ, ਚਾਹੇ ਕ੍ਰੋਸ ਕੰਟਰੀ 'ਚ ਪਾ ਲਈਏ, ਉਹ Champion ਘੋੜਾ ਸਾਡਾ।
ਇਸ ਤਰ੍ਹਾਂ ਹੀ ਇਹ ਸਾਰੇ ਘੋੜੇ ਨੇ, ਕੋਈ ਡਿਸਾਜ Champion ਹੈ, ਕੋਈ ਕ੍ਰਾਸ ਕੰਟਰੀ ਦਾ Champion ਹੈ, ਕੋਈ ਸ਼ੋ ਜੰਪਿੰਗ ਦਾ Champion ਹੈ। ਐਸੇ ਤਰ੍ਹਾਂ ਅਲੱਗ-ਅਲੱਗ ਨੇ। ਸਾਡੇ ਕੋਲ ਅੰਦਰ ਵੀ ਨੇ ਪੈਂਤੀ ਘੋੜੇ ਨੇ, ਜਿਸ ਤਰ੍ਹਾਂ ਕੋਈ ਟੈਂਟ ਪੈਗਿੰਗ ਦਾ ਹੈ, ਕੋਈ ਡਿਸਾਜ ਦਾ ਹੈ। ਐਸੇ ਤਰ੍ਹਾਂ ਸਾਡੇ ਕੋਲ ਇੱਕ ਕੁਆਡਲ ਹੁੰਦਾ ਹੈ, ਉਹਦੇ ਚੌਂ ਘੋੜਿਆਂ ਨੂੰ ਇਕੱਠਿਆਂ ਨੂੰ ਕੰਮ ਕਰਾਇਆ ਜਾਂਦਾ। ਉਹ ਚੀਜ਼ ਵੀ ਸਾਡੇ ਜਿਹੜੇ ਉਸਤਾਦ ਜੀ ਨੇ ਸਾਰੇ ਹੀ, ਉਹ ਰਲ ਕੇ ਫਿਰ ਅਸੀਂ ਮਿਹਨਤ ਕਰਦੇ ਹਾਂ ਤੇ ਅਸੀਂ
ਤੁਸੀਂ ਦੱਸ ਰਹੇ ਸੀ ਕਿ ਖੜੇ ਖੜਾ ਸੌ ਰਿਹਾ ਸੀਗਾ ਘੋੜਾ ਜਿਵੇਂ।
ਘੋੜਾ ਜਨਰਲੀ ਖੜਾ ਖੜਾ ਸੌਂਦਾ। ਦੇਖੋ ਤੁਸੀਂ ਇਸ ਘੋੜੇ ਦੇ ਅਗਰ ਅੱਖਾਂ ਤੇ ਫੋਕਸ ਕਰੋਗੇ ਤਾਂ ਇਹ ਅੱਧੀਆਂ ਅੱਖਾਂ ਇਹਦੀਆਂ ਇਸ ਟਾਈਮ ਬੰਦ ਨੇ।
ਹਾਂਜੀ। ਹੂੰ।
ਸੋ ਇਹ ਕੋਈ ਵੀ ਘੋੜਾ ਜਿਹੜਾ ਹੈ ਉਹ ਜਨਰਲੀ ਖੜਾ ਖੜਾ ਹੀ ਸੌਂਦਾ, ਲੇਕਿਨ ਅੱਜ ਕੱਲ੍ਹ ਜਿਵੇਂ ਉਹ ਸਹੂਲਤਾਂ ਵੱਧ ਗਈਆਂ, ਜਿਵੇਂ ਹਸਪਤਾਲਾਂ ਦੇ ਵਿੱਚ ਵੀ, ਤਾਂ ਉਸ ਕਰਕੇ ਕਦੇ ਕਦੇ ਬਹਿ ਵੀ ਜਾਂਦੇ ਨੇ, ਲੇਕਿਨ ਬੈਠਣਗੇ ਵੀ ਤਾਂ ਬਹੁਤ ਥੋੜ੍ਹੇ ਸਮੇਂ ਵਾਸਤੇ।
ਅੱਛਾ, ਔਰ ਇਹਨਾਂ ਨੂੰ ਵੈਸੇ ਜਿਵੇਂ ਕਹਿੰਦੇ ਕਿ ਥਾਪੀ ਦਿੱਤੀ ਜਾਂਦੀ ਹੈ, ਭਲਵਾਨ ਕੋਈ ਚੰਗਾ ਪ੍ਰਦਰਸ਼ਨ ਕਰਦਾ, ਤਾਂ ਫਿਰ ਇਹਨਾਂ ਦੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ?
ਜੀ ਜੀ ਜੀ
ਇਹਨਾਂ ਦੀ ਹੌਸਲਾ ਅਫਜ਼ਾਈ ਕਿਸ ਤਰ੍ਹਾਂ ਹੁੰਦੀ ਹੈ?
ਹਾਂਜੀ, ਉਹ ਬਿਲਕੁਲ ਜਿਵੇਂ ਤੁਸੀਂ ਥਾਪੀ ਵਾਲੀ ਗੱਲ ਕੀਤੀ ਹੈ, ਬਿਲਕੁਲ ਘੋੜੇ ਨੂੰ ਵੀ ਥਾਪੀ ਹੀ ਦਿੱਤੀ ਜਾਂਦੀ ਹੈ। ਜਦੋਂ ਆਪਾਂ ਘੋੜੇ ਉੱਤੇ ਬਹਿੰਦੇ ਹਾਂ ਤਾਂ ਜਿਹੜਾ ਇਹਦਾ, ਮੈਂ ਅਗਰ ਤੁਹਾਨੂੰ ਦੇਖ ਕੇ ਦਿਖਾਵਾਂ ਤਾਂ ਆਹ ਜਿਹੜਾ ਇਹਦਾ ਗਰਦਨ ਦਾ ਏਰੀਆ ਹੈ, ਇੱਥੇ ਇਹਨੂੰ ਇਸ ਤਰੀਕੇ ਥਾਪੀ ਦਿੱਤੀ ਜਾਂਦੀ ਹੈ। ਜਦੋਂ ਆਪਾਂ ਬਹਿ ਜਾਂਦੇ ਉੱਤੇ ਤਾਂ ਬੈਠਣ ਤੋਂ ਪਹਿਲਾਂ, ਮਤਲਬ ਬੈਠਣ ਦੇ ਨਾਲ ਹੀ ਉਹਨੂੰ ਥਾਪੀ ਦਿੱਤੀ ਜਾਂਦੀ। ਜਦੋਂ ਰਾਈਡਿੰਗ ਕੰਪਲੀਟ ਹੋ ਜਾਂਦੀ ਤਾਂ ਫਿਰ ਉਹਨੂੰ ਸ਼ਾਬਾਸ਼ ਨਾਲ ਕਹਿ ਕੇ ਉਹਨੂੰ ਫਿਰ ਥਾਪੀ ਦਿੱਤੀ ਜਾਂਦੀ।
ਇਹ ਗੱਲ ਵੀ ਠੀਕ ਹੈ ਸਰ ਕਿ ਆਮ ਤੌਰ ਤੇ, ਚਲੋ ਜ਼ਿਆਦਾ ਤਾਂ ਮੈਨੂੰ ਜਾਣਕਾਰੀ ਨਹੀਂ ਹੈ, ਵੀ ਕਹਿੰਦੇ ਕਿ ਜਿਹੜੀ ਧੜਕਣ ਹੁੰਦੀ ਹੈ ਘੋੜੇ ਦੀ, ਬੰਦੇ ਦੀ, ਉਸ ਤੋਂ ਥੋੜ੍ਹਾ ਜਿਹਾ ਜੱਜ ਕਰ ਜਾਂਦਾ ਵੀ ਸਵਾਰ ਡਰ ਤਾਂ ਨਹੀਂ ਗਿਆ,
ਮੈਂ ਜਿਹੜੀ ਤੁਹਾਨੂੰ ਗੱਲ ਪਹਿਲਾਂ ਕਹੀ ਨਾ ਜੀ, ਹਾਵ ਭਾਵ ਜਿਹੜਾ ਤੁਹਾਡੇ ਮਨ ਦੇ ਅੰਦਰ ਅਗਰ ਡਰ ਆ ਗਿਆ, ਉਹ ਤੁਹਾਡੇ ਤੋਂ ਪਹਿਲਾਂ ਘੋੜੇ ਨੂੰ ਪਤਾ ਲੱਗ ਜਾਣਾ। ਅਗਰ ਤੁਸੀਂ ਜਦੋਂ ਘੋੜੇ ਦੇ ਉੱਤੇ ਬੈਠੇ ਹੋ ਤਾਂ ਫਿਰ ਜੋ ਇਵੈਂਟ ਕਰਨ ਜਾ ਰਹੇ ਹੋ ਉਹਦੇ 'ਚ ਡੈਫੀਨੇਟਲੀ ਫਿਰ ਅਗਰ ਤੁਸੀਂ ਤੁਹਾਨੂੰ ਕੌਨਫੀਡੈਂਸ ਆਪਣੇ ਆਪ 'ਤੇ ਹੈ ਨਹੀਂ, ਤਾਂ ਫਿਰ ਘੋੜੇ ਦਾ ਕੌਨਫੀਡੈਂਸ ਤੁਹਾਡੇ ਕੌਨਫੀਡੈਂਸ ਦੇ ਨਾਲ ਹੀ ਜੁੜਿਆ ਹੋਇਆ। ਜੇ ਤੁਸੀਂ ਲੂਜ਼ ਕਰਕੇ ਤਾਂ ਉਹਨੇ ਤੁਹਾਡੇ ਤੋਂ ਪਹਿਲਾਂ ਲੂਜ਼ ਕਰ ਜਾਣਾ, ਫਿਰ ਉਹ ਹੋਣਾ ਨਹੀਂ।
ਫਿਰ ਫੇਲ ਹੋ ਜਾਣਾ ਤੁਸੀਂ।
ਬਿਲਕੁਲ, ਉਹ ਇਵੈਂਟ ਦੇ ਵਿੱਚ ਫੇਲ ਹੋ ਜਾਣਾ ਕੰਮ ਫਿਰ। ਸੋ ਇਹ ਤਾਂ ਇਹਦੇ ਬਾਰੇ ਬੜੀ ਇੰਪੋਰਟੈਂਟ ਜ਼ਰੂਰੀ ਗੱਲ ਹੈ ਵੀ ਤੁਹਾ ਹਾਂ ਵੀ ਤੁਹਾਡੇ ਅੰਦਰ ਜੋ ਥੋਟ ਆਇਆ ਉਹ ਤੁਹਾਡੇ ਤੋਂ ਪਹਿਲਾਂ ਘੋੜੇ ਨੇ ਭਾਂਪ ਲੈਣਾ ਵੀ ਇਹ ਡਰ ਗਿਆ।
ਔਰ ਕਿਹੜੀਆਂ ਚੀਜ਼ਾਂ ਦਾ ਖਾਸ ਤੌਰ ਤੇ ਖਿਆਲ ਰੱਖਣਾ ਪੈਂਦਾ ਕਿ ਆਹ ਚੀਜ਼ਾਂ ਤੋਂ ਬਚਾਅ ਰੱਖਿਆ ਜਾਵੇ?
ਘੋੜਿਆਂ ਨੂੰ ਜੀ, ਘੋੜਿਆਂ ਨੂੰ ਸਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿੰਨਾ ਇਹ ਸਟਰੋਂਗ ਹੈ ਨਾ ਜੀ, ਉਨਾ ਇਹ ਨਾਜ਼ੁਕ ਵੀ ਹੈ। ਜਿਸ ਤਰ੍ਹਾਂ ਮੰਨ ਲਓ ਇਹਨਾਂ ਦੀ ਸਫਾਈ ਆਪਾਂ ਨਾ ਕਰਾਂਗੇ ਜੀ, ਇਹਨਾਂ ਨੂੰ ਦੇਖੋ ਖੁਰਕ ਹੋ ਸਕਦੀ ਹੈ, ਪੈਰ ਖਰਾਬ ਹੋ ਸਕਦੇ ਨੇ, ਬੁਖਾਰ ਵੀ ਹੋ ਜਾਏਗਾ, ਜਿੱਦਾਂ ਇਹਨਾਂ ਦੇ ਚਿੱਚੜ ਵਗੈਰਾ ਆਮ ਪੈ ਜਾਂਦੇ ਨੇ, ਉਹ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਨਾ ਬਹੁਤ ਸਾਰੀਆਂ ਬਿਮਾਰੀਆਂ ਨੇ ਘੋੜੇ ਨੂੰ। ਜਿਸ ਤਰ੍ਹਾਂ ਤੁਸੀਂ ਦਾਣਾ ਜਾਂ ਤੇਲ ਵਾਲਾ ਦਾਣਾ ਜਾਂ ਘਿਓ ਪਾ ਤਾ, ਉਹਦੇ ਜਲਦੀ ਪਾਣੀ ਪਿਆ ਤਾਂ ਖੰਘ ਹੋ ਜਾਏਗੀ, ਉਹਦੇ ਫੇਫੜੇ ਜਾਮ ਹੋ ਜਾਣਗੇ, ਫਿਰ ਕੰਮ ਕਰਨ ਦੇ ਕਾਬਿਲ ਨਹੀਂ ਰਹਿੰਦਾ। ਐਸੇ ਤਰ੍ਹਾਂ ਘੋੜੇ ਦੀ ਪਿੱਠ ਮੰਨ ਲਓ ਲੱਗ ਗਈ ਹੈ, ਜੇ ਰਾਈਡਰ ਉਹਦਾ ਧਿਆਨ ਨਹੀਂ ਕਰੇਗਾ ਤੇ ਦੁਬਾਰਾ ਸੈਡਲ ਲਾਉਂਗੇ ਤਾਂ ਉਹ ਕੰਮ ਦੇ ਯੋਗ ਨਹੀਂ ਰਹਿਣਾ, ਉਹਨੇ ਪ੍ਰੋਪਰ ਕੰਮ ਨਹੀਂ ਕਰ ਪਾਉਣਾ।
ਮੋਸਟਲੀ ਘੋੜਿਆਂ ਦੀ ਡੈਥ ਕੋਲਿਕ ਨਾਲ ਹੁੰਦੀ ਹੈ ਜੀ। ਜੇ ਮਤਲਬ ਪੇਟ ਦਰਦ ਹੈ ਤੇ ਬੰਨ ਪੈ ਜਾਂਦਾ ਜੀ। ਮੋਸਟਲੀ ਮੋਸਟਲੀ ਘੋੜਿਆਂ ਦੀ ਆਲ ਵਰਲਡ 'ਚ ਡੈਥ ਕੋਲਿਕ ਨਾਲ ਹੁੰਦੀ ਆ। ਉਹ ਇੱਕ ਤਰ੍ਹਾਂ ਦਾ ਪੇਟ ਦਰਦ ਆ। ਉਹ ਕਾਰਨ ਖੁਰਾਕ ਸਹੀ ਨਾ ਪਾਉਣਾ, ਸਾਫ਼ ਨਾ ਪਾਉਣਾ ਜਾਂ ਇੱਕਦਮ ਚੇਂਜ ਕਰਨ ਨਾਲ।
ਤੁਹਾਡੀ ਕੀ ਖੁਰਾਕ ਰਹਿੰਦੀ ਹੈ ਜੀ ਇਹਨਾਂ ਘੋੜਿਆਂ ਦੀ?
ਬੜਾ ਧਿਆਨ ਰੱਖਣਾ ਪੈਂਦਾ।
ਦੇਖੋ ਜੀ, ਸਾਡੇ ਕੋਲ ਜਿਸ ਤਰ੍ਹਾਂ ਚਨੇ ਪਾਉਂਦੇ ਹਾਂ ਅਸੀਂ, ਜਵੀ ਹੈ, ਜੌਂ ਹੈ, ਚੋਕਰ ਹੈ, ਸੋਇਆਬੀਨ ਹੈ, ਗਾਜਰਾਂ ਨੇ, ਗੁੜ ਹੈ, ਸਰ੍ਹੋਂ ਦਾ ਤੇਲ ਹੈ, ਇਹ ਚੀਜ਼ਾਂ ਅਸੀਂ ਪਾਉਂਦੇ। ਉਸ ਤੋਂ ਬਾਅਦ ਜਿੱਦਾਂ ਸਾਡੀ ਗੇਮ ਆ ਜਾਂਦੀ ਨੇੜੇ, ਅਸੀਂ ਡਾਕਟਰ ਸਾਹਿਬ ਤੋਂ ਰਿਕਮੈਂਡ ਕਰਾ ਕੇ ਕੋਈ ਟੌਨਿਕ ਵੀ ਪਾ ਦਿੰਦੇ ਹਾਂ। ਜਿਸ ਤਰ੍ਹਾਂ ਜ਼ੋਰ ਲੱਗਦਾ ਜ਼ਿਆਦਾ ਘੋੜਿਆਂ ਦਾ, ਤਾਂ ਉਸ ਤਰ੍ਹਾਂ ਫਿਰ ਡਾਕਟਰ ਸਾਹਿਬ ਰਿਕਮੈਂਡ ਕਰ ਦਿੰਦੇ ਨੇ, ਫਿਰ ਸੀਨੀਅਰ ਅਫਸਰ ਤੋਂ ਆਗਿਆ ਲੈ ਕੇ ਕਰਾ ਦਿੰਦੇ।
ਸਰ, ਮੈਂ ਸ਼ੁਰੂਆਤ 'ਚ ਜਦੋਂ ਜ਼ਿਕਰ ਕੀਤਾ ਕਿ InderbirSingh DIG ਸਾਹਿਬ ਨੂੰ ਘੋੜਿਆਂ ਦੇ ਨਾਲ ਇਸ਼ਕ ਹੈ, ਇਸ ਕਰਕੇ ਜ਼ਿਕਰ ਕੀਤਾ ਕਿਉਂਕਿ ਜਦੋਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ, ਰਾਮ ਲਾਲ ਸਾਹਿਬ ਕਹਿ ਰਹੇ ਸੀਗੇ ਕਿ ਬਾਹਰੋਂ ਆਉਂਦੇ ਆ ਤਾਂ ਅਸੀਂ ਮੰਗਵਾ ਲੈਂਦੇ ਹੁੰਦੇ ਆ ਬਈ ਭਾਈ, ਜੇ ਕੋਈ ਕਹਿੰਦਾ, ਕੋਈ ਕੋਈ ਕਹਿੰਦਾ ਆਈਫੋਨ ਲਿਆਓ, ਕੋਈ ਕਹਿੰਦਾ ਕੁਛ ਲਿਆਓ, ਕਹਿੰਦੇ ਅਸੀਂ ਤਾਂ ਘੋੜਿਆਂ ਦਾ ਸਮਾਨ ਮੰਗਵਾਉਂਦੇ। ਤੁਸੀਂ ਵੀ ਕਹਿ ਰਹੇ ਸੀ, ਕਹਿੰਦੇ ਕਿ ਭਾਈ ਮੈਨੂੰ ਵੀ ਬਹੁਤ ਲੋਕ ਪੁੱਛਦੇ ਰਹਿੰਦੇ ਕੀ ਲਿਆਵਾਂ, ਮੈਨੂੰ ਵੀ ਦੱਸੋ ਮੈਂ ਘੋੜਿਆਂ ਲਈ ਕੀ ਕੁਛ ਚਾਹੀਦਾ, ਮੈਂ ਮੰਗਾ ਲਿਆ ਕਰੂੰ ਘੋੜਿਆਂ ਲਈ।
ਮੈਨੂੰ ਵੀ ਦੱਸੋ। ਨਹੀਂ ਨਹੀਂ, ਬਿਲਕੁਲ ਬਿਲਕੁਲ। ਮੈਂ ਇਹਨਾਂ ਨੂੰ ਰਾਈਡਰ ਸਾਹਿਬਾਨ ਨੂੰ ਇਹੀ ਪੁੱਛਿਆ, ਮੈਂ ਕਿਹਾ ਵੀ ਤੁਸੀਂ ਜਦੋਂ ਆਪਣੇ ਜਾਣ ਪਛਾਣ ਨੂੰ ਦੱਸਦੇ ਆ ਤਾਂ ਮੈਨੂੰ ਵੀ ਦੱਸੋ ਵੀ ਕਿਹੜੀਆਂ ਚੀਜ਼ਾਂ ਆਪਾਂ ਮੰਗਵਾ ਸਕਦੇ ਹਾਂ। ਕਈ ਦੋਸਤ ਮਿੱਤਰ ਪੁੱਛਦੇ, ਸੱਜਣ ਮਿੱਤਰ ਆਉਣ ਲੱਗਿਆ ਕਿ ਕੀ ਲੈ ਕੇ ਆਈਏ ਤੁਹਾਡੇ ਵਾਸਤੇ, ਤਾਂ ਉਦੋਂ ਜਵਾਬ ਕੋਈ ਨਹੀਂ ਹੁੰਦਾ। ਹੁਣ ਪਤਾ ਲੱਗਿਆ ਵੀ ਹਾਂ, ਆਪਾਂ ਘੋੜੇ ਵਾਸਤੇ ਆਹ ਸਮਾਨ ਮੰਗਵਾ ਸਕਦੇ, ਤਾਂ ਅਗਲੀ ਵਾਰੀ ਜਿਹੜਾ ਵੀ ਪੁੱਛੇਗਾ ਮੈਂ ਡੈਫੀਨੇਟਲੀ ਇਹਨਾਂ ਘੋੜਿਆਂ ਦੇ ਵਾਸਤੇ ਕੋਈ ਨਾ ਕੋਈ ਸਮਾਨ ਮੰਗਵਾਉਂਗਾ ਜ਼ਰੂਰ।
ਨੋਟ ਕਰਵਾ ਲੈਣਾ ਡਾਇਰੀ।
ਜੀ ਜੀ, ਡੈਫੀਨੇਟਲੀ
ਔਰ ਕਿੰਨਾ ਕੁ ਸਮਾਂ ਸਰ ਆਮ ਤੌਰ ਤੇ, ਚਲੋ ਜਦੋਂ ਕਦੇ ਤੁਸੀਂ ਦੱਸਿਆ ਕਿ ਬੇਟੇ ਦੇ ਨਾਲ ਕਈ ਵਾਰ ਰਾਈਡ ਕਰਦੇ, ਬੇਟਾ ਵੀ ਆਉਂਦਾ ਰਾਈਡ ਕਰਨ ਵਾਸਤੇ ਜਾਂ ਕਦੇ ਕਦੇ?
ਜੀ। ਹਾਂ, ਮੇਰਾ ਬੇ ਮੇਰਾ ਬੇਟਾ ਹੈ ਬਾਰਾਂ ਸਾਲ ਦਾ ਜੀ, ਉਹਨੂੰ ਵੀ ਸ਼ੌਂਕ ਹੈ Horse riding ਦਾ, ਤਾਂ ਜਦੋਂ ਆਉਂਦਾ ਤਾਂ ਫਿਰ ਉਹ ਜਦੋਂ ਉਹ ਆਉਂਦਾ ਉਹਦੇ ਨਾਲ ਮੈਂ ਵੀ ਰੈਗੂਲਰਲੀ ਆ ਜਾਂਦਾ ਹੁੰਦਾ।
ਦੇ ਕਹਿੰਦੇ ਗੁਣ ਬਹੁਤ ਮੈਚ ਕਰਦੇ ਹੁੰਦੇ ਆ।
ਜੀ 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 ਜੀ, ਪਰਮਾਤਮਾ ਦੀ ਮਿਹਰ ਹੈ ਜੀ। ਅਤੇ ਉਹ ਉਹਨੂੰ ਫਿਰ ਰਾਈਡਿੰਗ ਕਰਾਉਣ ਵਾਸਤੇ, ਸਿਖਾਉਣ ਵਾਸਤੇ ਅਗੇਨ ਇਹ ਉਸਤਾਦ ਸਾਹਿਬਾਨ ਨੂੰ ਬੇਨਤੀ ਹੁੰਦੀ ਵੀ ਉਹਨੂੰ ਵੀ ਸਿਖਾਓ ਰਾਈਡਿੰਗ, ਉਹਨੂੰ ਘੋੜੇ 'ਤੇ ਬਿਠਾਓ ਤਾਂ ਉਹਦਾ ਡਰ ਕੱਢੋ। ਸੋ ਡਰ ਤਾਂ ਕਾਫੀ ਹੱਦ ਤੱਕ ਇਹਨਾਂ ਨੇ ਉਹਦਾ ਕੱਢ ਦਿੱਤਾ, ਅਤੇ ਉਹ ਫਿਰ ਜਦੋਂ ਆਉਂਦਾ ਤਾਂ ਉਹਦੇ ਨਾਲ ਫਿਰ ਮੈਂ ਵੀ ਆਪਣਾ ਟਾਈਮ ਲਗਾ ਲੈਂਦਾ ਰਾਈਡਿੰਗ ਦੇ ਵਿੱਚ ਜੀ।
ਥਕਾਵਟ ਕਹਿੰਦੇ ਕਿ ਜੇ ਬੰਦਾ ਰੂਟੀਨ ਦੇ ਵਿੱਚ ਕਰਦਾ ਰਹੇ ਤਾਂ ਨਹੀਂ, ਜੇ ਕਹਿੰਦੇ ਬੰਦਾ ਥੋੜ੍ਹਾ ਬਹੁਤਾ ਟ੍ਰੇਨਡ ਹੋਵੇ, ਕਦੇ ਮਹੀਨੇ ਮੱਸੇ ਵਾਲੇ ਦਿਨ ਸਾਲ ਬਾਅਦ ਕਰੇ ਤੇ ਕਹਿੰਦੇ ਫਿਰ ਇੱਕ ਦੋ ਤਿੰਨ ਦਿਨ ਤਾਂ ਉੱਠਦਾ ਨਹੀਂ ਮੰਜੇ ਤੋਂ ਜੇ ਭਜਾ ਭਜੂ ਲਵੇ।
ਨਹੀਂ ਦੇਖੋ ਇੱਦਾਂ ਜੀ, ਬਿਲਕੁਲ ਠੀਕ ਹੈ। ਰਾਈਡਿੰਗ 'ਚ ਜਿਹੜੀਆਂ ਤੁਸੀਂ ਜੇ ਤਾਂ ਸਿੰਪਲ ਵਾਕ ਹੀ ਕਰ ਰਹੇ ਹੋ ਘੋੜੇ ਨੂੰ, ਫਿਰ ਤਾਂ ਚਲੋ ਕੋਈ ਏਡੀ ਗੱਲ ਨਹੀਂ। ਜੇ ਤੁਸੀਂ ਉਹਦੀਆਂ ਬਾਕੀ ਦੀਆਂ ਚਾਲਾਂ ਜਿਵੇਂ ਟਰੋਟ ਹੈ ਜਾਂ ਕੈਂਟਰ ਹੈ, ਜੇ ਉਹ ਕਰਾ ਰਹੇ ਹੋ ਤਾਂ ਡੈਫੀਨੇਟਲੀ ਤੁਹਾਡੀ ਦੋ ਦਿਨ ਪਿੱਠ ਜਿਹੜੀ ਹੈ ਉਹ ਚੜ੍ਹੀ ਰਹਿਣੀ, ਫਿਰ ਉਹਨੂੰ ਉਤਾਰਨ ਵਾਸਤੇ ਤੁਹਾਨੂੰ ਆਪਣੀ ਵੀ ਮਾਲਿਸ਼ ਕਰਾਉਣੀ ਪੈਣੀ ਘੋੜੇ ਦੇ ਨਾਲ ਨਾਲ।
ਕ੍ਰੈਂਪਸ ਪੈ ਜਾਂਦੇ ਜੀ ਥਾਈਸ ਤੇ, ਥਾਈਸ ਤੇ ਕ੍ਰੈਂਪਸ ਪੈ ਜਾਂਦੇ।
ਖੱਲੀਆਂ ਜਿੱਦਾਂ ਪੈ ਜਾਂਦੀਆਂ, ਜਿੱਦਾਂ ਖੱਲੀਆਂ ਪੈ ਜਾਂਦੀਆਂ ਨੇ, ਜਿੱਦਾਂ ਬੰਦਾ ਜ਼ਿਆਦਾ ਦੌੜ ਲਵੇ ਇੱਕਦਮ, ਫਿਰ ਇਹ ਘੋੜੇ ਦੀ ਥਕਾਵਟ ਬਹੁਤ। ਜੇ ਤਾਂ ਡੇਲੀ ਕਰਦੇ ਰਹੋ ਫਿਰ ਕੁਛ ਨਹੀਂ ਗਾ, ਫਿਰ ਇੱਦਾਂ ਫਿੱਟ ਰਹਿੰਦਾ ਜੀ।
ਇਹਦੀ ਮਸਲ ਡਿਵੈਲਪਮੈਂਟ ਵੱਖਰੀ ਹੈ ਜੀ ਰਾਈਡਿੰਗ ਦੀ।
ਹੋਰ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕਿੱਥੇ ਸੱਟ ਵੱਜੀ ਸੀਗੀ?
ਹਾਂ, ਰਾਈਡਿੰਗ ਦੀ ਬਸ। ਹਾਂ, ਮੇਰੇ ਨਾ ਆਹ ਕਾਲਰ ਬੋਨ ਟੁੱਟ ਗਿਆ ਸੀ ਅਤੇ ਆਹ
ਅੱਛਾ
ਉਹ ਸਾਡੇ ਸਭ ਸਾਡੇ ਸਭ ਦੇ ਟੁੱਟੇ ਹੋਏ ਜੀ,
ਕ੍ਰੋਸ ਕੰਟਰੀ ਸਭ ਦੇ ਟੁੱਟੇ ਆ ਜੀ। ਆਹ ਦੇਖੋ ਹੱਡੀ ਉੱਪਰ ਪਈ ਆ, ਆਹ ਦੇਖੋ ਉੱਤੇ ਪਈ ਨਾ ਹੱਡੀ।
ਅੱਛਾ, ਤੁਸੀਂ ਡਿੱਗੇ ਸੀਗੇ?
ਪਰ ਉਹ
ਹਾਂ, ਡਿੱਗੇ, ਬਹੁਤ ਵਾਰ ਡਿੱਗੇ ਜੀ, ਇੱਕ ਵਾਰੀ ਨਹੀਂ।
ਅਸੀਂ ਉਹਨੂੰ ਸਵੀਟ ਪੇਨ ਕਹਿੰਦੇ ਆ ਜੀ।
ਅੱਛਾ,
ਹਾਂਜੀ, ਮਾਣ ਮਹਿਸੂਸ ਹੁੰਦਾ ਵੀ ਘੋੜੇ ਤੋਂ ਲੱਗੀ ਹੈ ਜੀ।
ਮੁੜ ਕੇ ਉੱਠਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਅਸੀਂ ਫਿਰ ਡਿੱਗ ਕੇ ਠੀਕ ਹੋ ਗਏ ਹਾਂ।
ਪਰ ਜਦੋਂ ਆ ਸਿਸਟਮ ਟੁੱਟ ਜਾਂਦਾ ਉਦੋਂ ਫਿਰ ਦਰਦ ਹੁੰਦਾ ਉਹ।
ਹਾਂ, ਰਿਪੇਅਰ ਹੋ ਜਾਂਦਾ ਜੀ, ਫਿਰ ਟਾਈਮ ਲੱਗਦਾ ਥੋੜ੍ਹਾ, ਲੇਕਿਨ ਅਸੀਂ ਛੱਡਦੇ ਨਹੀਂ ਗੇਮ ਕਦੀ ਵੀ।
ਦੁਬਾਰਾ ਫੇਰ ਆਈਦਾ ਉਸ
ਇਹ
ਕਿੰਨੇ ਕੁ ਚਿਰ ਚ ਬਹਾਲ ਹੋ ਗਏ ਸੀਗੇ?
ਛੇ ਛੇ ਮਹੀਨੇ, ਪੰਜ ਛੇ ਮਹੀਨੇ ਲੱਗ ਜਾਂਦੇ ਜੀ। ਹੁਣ ਇਹਨੂੰ ਛੇ ਮਹੀਨੇ ਹੋ ਗਏ ਵੀ ਸਾਡੇ ਰਾਈਡਰ ਵਧੀਆ ਚੱਲ।
ਤੁਸੀਂ ਰਾਈਡ ਨਹੀਂ ਕਰ ਰਹੇ?
ਨਹੀਂ ਕਰ ਰਹੇ, ਸ਼ੁਰੂ ਸ਼ੁਰੂ ਇਸ ਹਫਤੇ ਤੋਂ ਸ਼ੁਰੂ ਕਰ ਲਈ ਜੀ।
ਅੱਛਾ,
ਹਾਂਜੀ ਹਾਂਜੀ ਸਰ।
ਇਸੇ ਤਰ੍ਹਾਂ ਆਮ ਤੌਰ 'ਤੇ ਸਾਡੇ ਨਾ ਹਰੇਕ ਜਿੰਨੇ ਵੀ ਘੋੜਸਵਾਰ ਨੇ, ਵਧੀਆ ਪਲੇਅਰ ਨੇ, ਹਰੇਕ ਦੇ ਕੋ ਦੋ ਦੋ ਤਿੰਨ ਤਿੰਨ ਅੰਗ ਟੁੱਟੇ ਹੋਏ ਨੇ। ਕਿਸੇ ਦੇ ਦੋ ਮੋਢੇ ਟੁੱਟੇ ਆ, ਕਿਸੇ ਦਾ ਗੁੱਟ ਟੁੱਟਾ, ਕਿਸੇ ਦਾ ਬਾਂਹ ਟੁੱਟਾ। ਸੂਤਾ ਤਾਂ ਕੋਈ ਨਹੀਂ ਹੋਏਗਾ, ਕਿਉਂਕਿ ਜੇ ਗੇਮ ਕਰਨੀ ਹੈ ਨਾ ਫਿਰ ਇਹ ਖਤਰਨਾਕ ਗੇਮ ਹੈ। ਇਹ ਨਹੀਂ ਹੈ ਕਿ ਬੜੀ ਆਸਾਨ ਗੇਮ ਹੈ, ਸਭ ਤੋਂ ਔਖੀ ਗੇਮ ਹੈ ਜੀ ਘੋੜਸਵਾਰੀ। ਦੇਖੋ, ਆਮ ਪਲੇਅਰ ਨੇ ਇਕੱਲਾ ਆਪਣਾ ਆਪ ਤਿਆਰ ਕਰਨਾ, ਦੂਜਿਆਂ ਪਲੇਅਰਾਂ ਨੇ, ਸਾਨੂੰ ਪਹਿਲਾਂ ਇਹਨੂੰ ਵੀ ਨਾਲ ਤਿਆਰ ਕਰਨਾ ਪੈਣਾ, ਇਹਨੂੰ ਵੀ ਖੁਰਾਕ ਪਾਉਣੀ ਪੈਣੀ, ਇਹਦੀ ਮਾਲਿਸ਼ ਵੀ ਕਰਨੀ ਪੈਣੀ, ਫਿਰ ਆਪਣੀ ਬਾਡੀ ਵੀ ਫਿੱਟ ਰੱਖਣੀ ਹੈ ਜੀ। ਹੁਣ ਦੇਖੋ ਨਾ, ਇੱਕ ਬੰਦੇ ਨੇ ਇੱਕ ਗੇਮ ਨੂੰ ਆਪਣੇ ਨੂੰ ਵੀ ਖੁਰਾਕ ਲੈਣੀ ਇਕੱਲੀ, ਇੱਕ ਨੇ ਨਾਲ ਉਹਨੂੰ ਵੀ ਤਿਆਰ ਨਾਲ ਕਰਨਾ, ਇਹਦੇ ਨਾਲ ਉਹਦਾ ਤਾਲਮੇਲ ਵੀ ਬਣਾਉਣਾ ਆਪਣਾ, ਦੇਖਿਆ ਇਹਦੀ ਬਾਡੀ ਦੇ ਨਾਲ ਪੂਰਾ ਤਾਲਮੇਲ ਬਣਾਉਣਾ,
ਜਦੋਂ ਜਦੋਂ ਰਾਈਡਿੰਗ ਕਰਦੇ ਸਰ, ਚਾਰ ਅੱਖਾਂ ਤੇ ਦੋ ਦਿਮਾਗ ਕੰਮ ਕਰਦੇ ਇਕੱਠੇ ਜੀ, ਚਾਰ ਅੱਖਾਂ ਤੇ ਦੋ ਦਿਮਾਗ। ਹਾਂਜੀ।
ਫਿਰ ਜਾ ਕੇ।
ਆਹ ਬਿਲਕੁਲ ਪਤੇ ਦੀ ਗੱਲ ਕੀਤੀ ਇਹਨਾਂ ਨੇ, ਬੜਾ ਜੰਗਵੀਰ ਹੋਣਾ ਨੇ, ਵੀ ਚਾਰ ਅੱਖਾਂ ਤੇ ਦੋ ਦਿਮਾਗ ਐਟ ਅ ਟਾਈਮ ਚੱਲਦੇ ਨੇ। ਉਹਨਾਂ ਦੋਨਾਂ ਦਿਮਾਗਾਂ ਦੀ ਆਪਸ ਦੇ ਵਿੱਚ ਤਾਲਮੇਲ, ਕੋਆਰਡੀਨੇਸ਼ਨ, ਰੈਪੋ ਉਹ ਜ਼ਰੂਰੀ ਹੈ।
ਸਰ, ਜਿੱਦਾਂ ਘੋੜੇ ਜਿੱਤ ਕੇ ਆਉਂਦੇ ਆ, ਮੈਡਲ ਲੈ ਕੇ ਆਉਂਦੇ ਆ, ਆਮ ਤੌਰ ਤੇ ਜੇ ਕੋਈ ਪੁਲਿਸ ਦੇ ਅਫਸਰ ਮੈਡਲ ਲੈ ਕੇ ਆਉਂਦੇ ਤਾਂ ਪ੍ਰਮੋਸ਼ਨਸ ਵੀ ਹੁੰਦੀਆਂ, ਕੀ ਇਹਨਾਂ ਦੇ ਵਿੱਚ ਵੀ ਕੁਝ ਇਸ ਇਸ ਤਰ੍ਹਾਂ ਦਾ ਹੈਗਾ ਕਿ ਨਾਮ ਨਾਵਾਂ ਨੂੰ ਲੈ ਕੇ ਜਾਂ ਕੋਈ ਪ੍ਰਮੋਸ਼ਨਸ ਦਾ?
ਨਹੀਂ, ਉਹ ਜਿਹੜਾ ਹੈ ਪ੍ਰਮੋਸ਼ਨਸ ਜਾਂ ਜਿਹੜੇ ਵੀ ਕੋਈ ਰਿਵਾਰਡਸ ਨੇ, ਉਹ ਉਸ ਘੋੜੇ ਦੇ ਜਿਹੜੇ ਰਾਈਡਰ ਹੋਣਗੇ ਉਹ ਉਹਨਾਂ ਦੇ ਵਾਸਤੇ, because ultimately ਉਹ ਜਿਹੜਾ ਅਵਾਰਡ ਜਾਂ ਜਿਹੜਾ ਵੀ ਕੋਈ ਇਵੈਂਟ ਜਿੱਤ ਕੇ ਆਇਆ, ਉਹ ਰਾਈਡਰ ਜਿੱਤ ਕੇ ਆਇਆ, ਉਸ ਘੋੜੇ ਦੇ ਉੱਤੇ ਬੈਠ ਕੇ ਰਾਈਡਰ ਜਿੱਤ ਕੇ ਆਇਆ, ਆਪਾਂ ਇਸ ਤਰ੍ਹਾਂ ਕਹਿੰਦੇ ਇਹਨੂੰ।
ਅੱਛਾ, ਵੈਸੇ ਅੱਡ ਅੱਡ ਜਿਵੇਂ ਕੋਈ ਅਲੱਗ ਬਰੀਡ ਹੈ, ਜਿਵੇਂ ਮਾਰਵਾੜੀ ਹੋ ਗਏ ਜਾਂ ਦੇਸੀ ਘੋੜੇ ਹੋ ਗਏ, ਕੁਝ ਮਿਕਸ ਬਰੀਡਸ ਹੋ ਗਈਆਂ, ਉਹ ਅੱਡ ਅੱਡ ਤਰੀਕੇ ਨਾਲ ਕੋਈ ਟੇਸਟ ਵੱਖਰਾ ਵੱਖਰਾ ਹੁੰਦਾ ਜਿੱਦਾਂ ਆਪਾਂ ਕਹਿੰਦੇ ਹਾਂ। ਇਹਨਾਂ ਦਾ ਟੇਸਟ ਤੁਹਾਨੂੰ ਸਭ ਤੋਂ ਵਧੀਆ ਰਾਈਡਿੰਗ ਕਿਹੜੇ ਘੋੜੇ 'ਤੇ ਲੱਗਦੀ ਹੈ, ਕਿਹੜੀ ਬਰੀਡ ਤੁਹਾਨੂੰ ਬੈਸਟ ਲੱਗਦੀ ਹੈ?
ਮੈਂ ਪਰਸਨਲੀ ਮੈਨੂੰ ਲੱਗਦਾ ਵੀ ਜੀ ਜਿਹੜਾ ਥੋਰੋਬ੍ਰੈਡ ਹੈ, ਮੈਂ ਪਰਸਨਲੀ ਤਾਂ ਇਹਨੂੰ ਹੀ ਪ੍ਰੈਫਰ ਕਰਦਾ, because ਇੱਕ ਤਾਂ ਇਹਦੀ ਕੱਦ ਕਾਠੀ ਬੜੀ ਸੋਹਣੀ ਹੁੰਦੀ, ਦਿੱਖ ਬੜੀ ਸੋਹਣੀ ਹੁੰਦੀ ਹੈ, ਮਸਕੂਲੇਚਰ ਚੰਗਾ ਹੁੰਦਾ ਇਹਨਾਂ ਦਾ। ਇਹਦੇ ਉੱਤੇ ਰਾਈਡਿੰਗ ਕਰ ਰਹੇ ਤੁਹਾਨੂੰ ਐਕਚੁਅਲੀ ਫੀਲ ਆਉਂਦੀ ਵੀ ਹਾਂ ਤੁਸੀਂ Horse riding ਕਰ ਰਹੇ ਹੋ। ਸੋ ਮੇਰੇ ਵੱਲੋਂ ਜਿਹੜੀ ਮੇਰੀ ਵੋਟ ਆ ਉਹ ਥੋਰੋਬ੍ਰੈਡ ਨੂੰ ਹੀ ਹੈ ਜੀ।
ਅੱਛਾ, ਟ੍ਰੇਨਡ ਵੀ ਜਲਦੀ ਇਹ ਹੁੰਦੇ ਆ ਜਾਂ ਦੂਜੇ ਘੋੜੇ ਜਲਦੀ ਟ੍ਰੇਨਡ ਹੋ ਜਾਂਦੇ?
ਟ੍ਰੇਨਿੰਗ ਵੀ ਡੈਫੀਨੇਟਲੀ ਜੀ, ਇਹ ਬਰੀਡ ਥੋੜ੍ਹੀ ਜਿਹੀ ਸੁਪੀਰੀਅਰ ਹੋਣ ਕਰਕੇ ਟ੍ਰੇਨਿੰਗ ਛੇਤੀ ਪਿਕਅਪ ਕਰ ਲੈਂਦੀ ਹੈ। ਜੋ ਤੁਸੀਂ ਇਹਨੂੰ ਸਿਖਾਉਂਦੇ ਆ, ਜਿਹੜੀਆਂ ਚਾਲਾਂ ਜਾਂ ਜਿਹੜੀਆਂ ਇਵੈਂਟਸ ਵਾਸਤੇ ਟ੍ਰੇਨਿੰਗ ਦਿੰਦੇ ਹੋ, ਉਹ ਜਲਦੀ ਪਿਕਅਪ ਕਰ ਲੈਂਦੇ ਜੀ ਇਹ।
ਔਰ ਇਹ ਵੀ ਕਿਹਾ ਜਾਂਦਾ ਕਹਿੰਦੇ ਕਿ ਘੋੜਾ ਜਿੰਨਾ ਮਰਜ਼ੀ ਥੱਕ ਜਾਵੇ, ਜਿੰਨਾ ਮਰਜ਼ੀ ਤੁਸੀਂ ਉਹਨੂੰ ਯੂਜ਼ ਕਰ ਲਓ, ਭਜਾ ਲਓ, ਜੋ ਮਰਜ਼ੀ ਗੇਮ ਕਰ ਲਓ, ਪਰ ਜਦੋਂ ਕਹਿੰਦੇ ਤੁਸੀਂ ਉਹਨੂੰ ਰੇਤਾ ਦੇ ਵਿੱਚ ਲੇਟੇ ਮਰਾ ਦਿੰਦੇ ਆ ਤਾਂ ਸਾਰੀ ਉਹਦੀ ਥਕਾਵਟ ਲੱਥ ਜਾਂਦੀ ਹੈ।
ਦੇਖੋ, ਛੋਟਾ ਬੱਚਾ ਹੁੰਦਾ ਨਾ ਜਿਵੇਂ, ਉਹ ਜਦੋਂ ਮਿੱਟੀ 'ਚ ਖੇਡਦਾ ਤਾਂ ਉਹਦੀ ਇਮਿਊਨਿਟੀ ਵੀ ਵੱਧਦੀ ਹੈ ਅਤੇ ਉਹਦੀ ਥਕਾਵਟ ਵੀ ਉਤਰਦੀ ਹੈ। ਉਸ ਲਿਹਾਜ਼ ਦੇ ਵਿੱਚ ਸਮਝ ਲਓ ਵੀ ਇਹ ਛੋਟੇ ਬੱਚੇ ਹੀ ਨੇ, ਉਹਨੂੰ ਆਪਾਂ ਸੈਂਡ ਬਾਥਿੰਗ ਕਹਿੰਦੇ ਹਾਂ। ਤੁਸੀਂ ਸੈਂਡ ਦੇ ਵਿੱਚ ਉਹਨੂੰ ਛੱਡ ਦਿਓ ਤਾਂ ਉਹਨੇ ਆਪਣੇ ਉਹ ਲਿਟਣੀਆਂ ਮਾਰ ਕੇ, ਜਦੋਂ ਵਾਕਈ ਤੁਹਾਡੀ ਗੱਲ ਸਹੀ ਹੈ, ਜਿਹੜੀ ਥਕਾਵਟ, ਜੋ ਟ੍ਰੇਨਿੰਗ ਦੀ ਥਕਾਵਟ ਹੈ ਸਾਰੀ ਉਹਦੀ, ਉਹ ਸੈਂਡ ਬਾਥ ਕਰਕੇ ਉਹਦੀ ਥਕਾਵਟ ਉਤਰ ਜਾਂਦੀ ਬਿਲਕੁਲ।
ਪਰ ਚਲੋ ਤੁਸੀਂ ਵੀ ਪੁਰਾਣੇ ਢੱਰੇ ਵਾਲੀ ਗੱਲ ਕਰਦੇ ਹੋ ਜਾਂ ਸਾਡੇ ਵੀ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਗੱਲ ਹੁੰਦੀ, ਪਰ ਅੱਜ ਕੱਲ੍ਹ ਤਾਂ ਬੀਬੀਆਂ ਕਹਿੰਦੀਆਂ ਮਿੱਟੀ ਦੇ ਨੇੜੇ ਨਹੀਂ ਜਾਣ ਦੇਣਾ ਜਵਾਕ ਨੂੰ।
ਤਾਂ ਫਿਰ ਦੇਖੋ ਜੀ, ਅੱਜ ਕੱਲ੍ਹ ਜਵਾਕ ਬਿਮਾਰ ਵੀ ਜ਼ਿਆਦਾ ਹੁੰਦੇ ਪਹਿਲਾਂ ਨਾਲੋਂ, ਇਮਿਊਨਿਟੀ ਉਹਨਾਂ ਦੀ ਘੱਟ ਹੈ ਪਹਿਲਾਂ ਦੇ ਜਵਾਕਾਂ ਨਾਲੋਂ। ਜਦੋਂ ਅਸੀਂ ਛੋਟੇ ਸੀਗੇ ਤਾਂ ਅਸੀਂ ਆਪ ਆਪ ਵੀ ਮਿੱਟੀ 'ਚ ਖੇਡਦੇ ਰਹੇ ਅਤੇ ਕੋਸ਼ਿਸ਼ ਕਰੀਦੀ ਵੀ ਜਿਹੜੇ ਸਾਡੇ ਅੱਗੇ ਨਿਆਣੇ ਨੇ ਉਹਨਾਂ ਨੂੰ ਵੀ ਡੈਫੀਨੇਟਲੀ ਸਨਲਾਈਟ ਅਤੇ ਮਿੱਟੀ ਦਾ ਐਕਸਪੋਜ਼ਰ ਜ਼ਰੂਰ ਦੇਣਾ ਚਾਹੀਦਾ।
ਠੀਕ ਹੈ, ਮੈਂ ਦੋ ਕੁ ਮਿੰਟ ਸਰ ਗੱਲ ਕਰ ਲਵਾਂ ਹੋਰ ਵੀ ਕੁਛ। ਜਿੱਦਾਂ DIG ਸਾਹਿਬ ਕਹਿੰਦੇ ਉਸਤਾਦ ਜੀ ਨੇ ਸਾਡੇ, ਹੋਰ ਕਿੰਨੇ ਕੁ ਬੱਚੇ ਤੁਹਾਡੇ ਕੋਲ ਆਉਂਦੇ ਆ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਟ੍ਰੇਨਡ ਕਰਦੇ ਹੋ?
ਸਾਡੇ ਕੋਲ ਸਰ ਜਿੱਦਾਂ ਅਸੀਂ ਕਲੱਬ ਇੱਥੇ ਖੋਲ੍ਹਿਆ, ਸਾਡੇ ਜਿੱਦਾਂ ਸੀਨੀਅਰ ਅਫਸਰ ਸਾਹਿਬ ਨੇ ਸਾਡੇ ਸਾਹਿਬ ਨੇ ਕਲੱਬ ਖੋਲ੍ਹਿਆ ਛੋਟੇ ਬੱਚਿਆਂ ਦਾ ਵੀ। ਸਾਡੇ ਕੋਲ ਛੋਟੇ ਬੱਚੇ ਕਾਫੀ ਆਉਂਦੇ, ਦਸ ਬਾਰਾਂ ਤਾਂ ਹੁਣ ਵੀ ਆਉਂਦੇ ਨੇ, ਕਈ ਵਾਰੀ ਵੱਧ ਵੀ ਜਾਂਦੇ ਨੇ, ਕਈ ਵਾਰੀ ਮੌਸਮ ਦੇ ਹਿਸਾਬ ਨਾਲ ਘੱਟ ਵੀ ਜਾਂਦੇ ਨੇ। ਜਿਸ ਤਰ੍ਹਾਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਕਲੱਬ ਦੀ ਟ੍ਰੇਨਿੰਗ ਦਿੰਦੇ ਹਾਂ।
ਨਵੇਂ ਘੋੜਿਆਂ ਦੀ ਹਾਇਰਿੰਗ ਜਾਂ ਨਵੇਂ ਘੋੜਿਆਂ ਨੂੰ ਕਿਵੇਂ ਲੈ ਕੇ ਆਉਂਦੇ ਹੋ, ਕਿੱਥੋਂ ਆਉਂਦੇ ਨੇ ਫਿਰ ਉਹ, ਜਾਂ ਆਕਸ਼ਨ ਵਗੈਰਾ ਹੁੰਦੀ ਹੈ?
ਹੁਣੇ ਹੁਣੇ ਹੁਣ ਬਾਰਾਂ ਘੋੜੇ ਆਪਾਂ ਖਰੀਦ ਕੀਤੇ ਨੇ, ਤੇ ਹੁਣੇ ਹਜੇ ਹੁਣ ਹੁਣੇ ਹਜੇ ਮਹੀਨਾ ਹੀ ਹੋਇਆ, ਫਸਟ ਅਪ੍ਰੈਲ ਨੂੰ ਆਪਾਂ ਲਏ ਸਟਾਕ 'ਚ। ਤੇ ਇਸ ਤਰ੍ਹਾਂ ਹੀ ਹਰ ਸਾਲ ਕੋਸ਼ਿਸ਼ ਕਰੀਦੀ, ਜਿੱਦਾਂ ਹੁਣ ਸਰ ਨੇ ਪਹਿਲਾਂ ਸਾਡੀ ਕੀਮਤ ਘੱਟ ਸੀਗੀ, ਹੁਣ ਅਫਸਰਾਂ ਨੂੰ ਰਿਕੁਐਸਟ ਕਰਕੇ ਕੀਮਤ ਵੀ ਥੋੜ੍ਹੀ ਵਧਾਈ ਹੈ। ਤੇ ਹਰ ਸਾਲ ਅਸੀਂ ਮੰਗ ਕਰਦੇ ਹਾਂ ਕਿ ਹਰ ਸਾਲ ਟੀਮ 'ਚ ਘੋੜੇ
ਸਰ ਦਾ ਆਪਦਾ ਵੀ ਇੰਟਰਸਟ ਹੈਗਾ, ਇਹਦਾ ਤੁਹਾਨੂੰ ਬੈਨੀਫਿਟ ਮਿਲਿਆ ਵੈਸੇ ਕਿ ਨਹੀਂ? ਪਰਸਨਲੀ ਸਹੀ ਸਹੀ ਦੱਸਿਓ।
ਸਰ, ਸਾਨੂੰ ਇਹਨਾਂ ਦੇ ਇੰਟਰਸਟ ਕਰਕੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਆਈ ਸਾਨੂੰ। ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ ਕਿ ਬਹੁਤ ਜ਼ਿਆਦਾ ਹੌਸਲਾ ਸਾਨੂੰ, ਸਾਡੀ ਟੀਮ ਨੂੰ ਕਿ ਸਾਡੇ ਮੰਨ ਲਓ ਪੂਰੇ ਵਿੰਗ ਨੂੰ ਹੀ ਹੌਸਲਾ ਹੈ। ਇਹ ਜਿਹੜੇ ਅਫਸਰ ਘੋੜਿਆਂ ਨੂੰ ਪਸੰਦ ਕਰਦੇ ਆ ਜਾਂ ਘੋੜਿਆਂ ਦੇ ਵਿੱਚ ਆਉਂਦੇ ਆ, ਇਹ ਸਰ ਤਾਂ ਰਾਈਡਿੰਗ ਹੀ ਕਰਦੇ, ਸਾਨੂੰ ਤਾਂ ਐਂ ਲੱਗਦਾ ਵੀ ਜਿੱਦਾਂ ਰੱਬ ਹੀ ਆ ਗਏ ਆ। ਕਿਉਂਕਿ ਦੇਖੋ, ਜਿਹੜਾ ਅਫਸਰ ਖੁਦ ਰਾਈਡਿੰਗ ਕਰਦਾ ਨਾ ਜੀ, ਉਹਨਾਂ ਨੂੰ ਮਹਿਸੂਸ ਹੁੰਦਾ ਕਿ ਕਿਹੜੀ ਕਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਹੈ, ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਆਪਾਂ ਜਿੱਤ ਸਕਦੇ ਹਾਂ, ਜਾਂ ਕਿਹੜੀਆਂ ਕਿਹੜੀਆਂ ਕਮੀਆਂ ਆਪਾਂ ਦੂਰ ਕਰ ਸਕਦੇ ਹਾਂ। ਇਸ ਤਰ੍ਹਾਂ ਜਦੋਂ ਸਰ ਆ ਜਾਂਦੇ ਨੇ, ਸਾਨੂੰ ਤਾਂ ਸਾਡੀ ਟੀਮ ਨੂੰ ਬਹੁਤ ਜ਼ਿਆਦਾ ਦੁੱਗਣਾ ਹੌਸਲਾ ਹੋ ਜਾਂਦਾ। ਇਸ ਤੋਂ ਇਲਾਵਾ ਫਿਰ ਵੀ ਸਰ ਰਿਕੁਐਸਟ ਕਰਕੇ, ਜਿਸ ਤਰ੍ਹਾਂ ਹੁਣ ਨਵੇਂ ਘੋੜੇ ਪਰਚੇਜ ਕਰਨ 'ਚ ਸਾਡੀ ਮਦਦ ਕਰਦੇ ਆ, ਜਾਂ ਉਹਦੇ ਕੀਮਤ ਵਧਾਉਣ 'ਚ ਕਰਦੇ ਆ, ਜਾਂ ਅਸੀਂ ਕੋਈ ਇਹਨਾਂ ਦੀ ਨਵੀਂ ਕੋਈ ਖੁਰਾਕ ਲੈਣੀ ਹੈ, ਉਹ ਵੀ ਅਸੀਂ ਰਿਕੁਐਸਟ ਕਰਕੇ ਪਰਮਿਸ਼ਨ ਕਰਾ ਕੇ ਇਹਨਾਂ ਤੋਂ ਕਰਵਾ ਸਕਦੇ ਹਾਂ।
ਕਿੰਨੇ ਟਾਈਮ ਦੇ ਵਿੱਚ ਇੱਕ ਘੋੜਾ ਟ੍ਰੇਨਡ ਹੋ ਜਾਂਦਾ, ਰਾਮ ਲਾਲ ਜੀ?
ਸਰ, ਇੱਕ ਸਾਲ ਲਗਭਗ ਲੱਗ ਜਾਂਦਾ ਘੋੜੇ ਨੂੰ ਘੱਟ ਤੋਂ ਘੱਟ, ਤੇ ਵੈਸੇ ਨਾ ਦੋ ਸਾਲ 'ਚ ਪੂਰਾ ਤਿਆਰ ਹੋ ਜਾਂਦਾ, ਫਿਰ ਉਹ ਹਰ ਈਵੈਂਟ ਲੜਨ ਦੇ ਕਾਬਲ ਹੋ ਜਾਂਦਾ। ਜੇ ਤੁਸੀਂ ਕਹੋ ਛੇ ਮਹੀਨੇ ਦੇ ਵਿੱਚ ਉਹ ਕੁਛ ਨਹੀਂ ਪੂਰਾ ਸਿੱਖ ਨਹੀਂ ਪਾਉਂਦਾ, ਲਗਭਗ ਸਾਲ ਡੇਢ ਸਾਲ ਘੋੜੇ ਨੂੰ ਲੱਗ ਜਾਣਾ। ਦੋ ਸਾਲ ਬਾਅਦ ਫਿਰ ਘੋੜਾ ਪੂਰਾ ਗਰਾਊਂਡ 'ਚ ਉਤਰਨ ਲੱਗ ਜਾਂਦਾ ਵਧੀਆ ਈਵੈਂਟ।
ਚਾਲੀ ਘੋੜੇ ਨੇ ਤੁਹਾਡੇ ਕੋਲ ਹੁਣ?
ਨਹੀਂ, ਸਾਡੇ ਕੋਲ ਇੱਥੇ ਪੈਂਤੀ ਘੋੜੇ ਨੇ ਉੱਦਾਂ। ਨੌ, ਹਾਂ, ਵੈਲ ਟ੍ਰੇਨ ਨੇ।
ਵੈਲ ਟ੍ਰੇਨਡ ਨੇ ਸਾਰੇ?
ਨੌ ਘੋੜੇ ਸਾਡੇ ਕੋਲ ਚੰਡੀਗੜ੍ਹ ਨੇ, ਚੁਤਾਲੀ ਘੋੜੇ ਨੇ ਸਾਡੇ ਕੋਲ ਇੱਥੇ, ਤੇਰਾਂ ਘੋੜੇ ਸਾਡੀਆਂ ਬਾਹਰ ਗਾਰਡਨ ਨੇ ਉਹਨਾਂ 'ਤੇ ਨੇ।
ਅੱਛਾ, ਜਦੋਂ ਜਾਣੇ ਹੁੰਦੇ ਆ ਤਾਂ ਇੱਥੋਂ ਹੀ ਜਾਂਦੇ ਹਰ ਥਾਂ ਤੇ ਪੂਰੇ ਪੰਜਾਬ ਦੇ ਵਿੱਚ ਜਾਂ ਅ, ਜਲੰਧਰ ਰੇਂਜ ਦੇ ਵਿੱਚ?
ਹਾਂਜੀ ਸਰ, ਉਹ ਨਹੀਂ ਨਹੀਂ, ਜਿਹੜੇ ਸਾਡੇ ਨੌ ਘੋੜੇ ਚੰਡੀਗੜ੍ਹ ਨੇ ਜੀ, ਉਹ ਵੀ ਸਾਡੇ ਸਪੋਰਟਸ ਦੇ ਘੋੜੇ ਨੇ, ਉਹ ਵੀ ਅਸੀਂ ਇੱਥੇ ਲਿਆਣੇ ਆ। ਉਹਨਾਂ ਦੇ ਵਿੱਚੋਂ ਫਿਰ ਅਸੀਂ ਟੀਮ ਸਿਲੈਕਟ ਕਰਕੇ ਜਿਹੜਾ ਘੋੜਾ ਕਿਹੜੇ ਕਿਹੜੇ ਇਵੈਂਟ 'ਚ ਪਾਰਟੀਸਪੇਸ਼ਨ ਕਰੂਗਾ, ਕਿਹੜਾ ਜਵਾਨ ਕਿਹੜੇ ਇਵੈਂਟ 'ਚ ਫਿੱਟ ਹੋਊਗਾ, ਫਿਰ ਅਸੀਂ ਇੱਥੇ ਟਰਾਇਲ ਲੈਂਦੇ ਹਾਂ ਉਹਨਾਂ ਦੇ। ਟਰਾਇਲ ਲੈ ਕੇ ਫਿਰ ਸੀਨੀਅਰ ਅਫਸਰ ਤੋਂ ਆਗਿਆ ਲੈ ਕੇ ਫਿਰ ਸਾਡੀ ਟੀਮ ਜਿਹੜੇ ਸੀਨੀਅਰ ਖਿਡਾਰੀ ਅਸੀਂ ਬਹਿੰਦੇ ਹਾਂ, ਅਸੀਂ ਚੋਣ ਕਰਦੇ ਹਾਂ ਕਿ ਕਿਹੜਾ ਸਾਡਾ ਘੋੜਾ ਕਿੱਥੇ ਖੇਡ ਸਕਦਾ, ਕਿਹੜਾ ਪਲੇਅਰ ਕਿੱਥੇ ਖੇਡ ਸਕਦਾ, ਕਿੱਥੋਂ ਮੈਡਲ ਲਿਆ ਸਕਦਾ। ਉਸ ਤਰ੍ਹਾਂ ਦੀ ਫਿਰ ਅਸੀਂ ਐਂਟਰੀਆਂ ਭਰ ਕੇ ਤੇ ਫਿਰ ਅਸੀਂ ਜਾਂਦੇ ਹਾਂ ਬਾਹਰ ਖੇਡਣ।
ਬਹੁਤ ਬਹੁਤ ਧੰਨਵਾਦ, thank you sir, thank you so much sir. ਤਾਂ DIG Inderbir Singh ji ਸਾਡੇ ਨਾਲ ਸੀਗੇ ਔਰ ਹੋਰ ਉਹਨਾਂ ਦੀ ਪੂਰੀ ਦੀ ਪੂਰੀ ਟੀਮ। ਔਰ ਅ, ਜਿੱਦਾਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਅ, ਕਿ ਘੋੜਿਆਂ ਦੇ ਨਾਲ ਮੋਹ ਪਿਆਰ ਬਹੁਤ ਹੈ ਇਹਨਾਂ ਨੂੰ, ਔਰ ਉੱਥੇ ਹੀ ਇਹ ਪਿੱਛੇ ਜਿਹੜੇ ਨਜ਼ਰ ਆ ਰਹੇ ਆ ਘੋੜੇ, ਇਹ ਪੰਜਾਬ ਪੁਲਿਸ ਦਾ ਇੱਕ ਅਹਿਮ ਅੰਗ ਹੈ ਔਰ ਜਿਨ੍ਹਾਂ ਨੂੰ ਕਿ ਪੈਟਰੋਲਿੰਗ ਲਈ ਵੀ ਵਰਤਿਆ ਜਾਂਦਾ, ਸਪੋਰਟਸ ਲਈ ਵੀ ਵਰਤਿਆ ਜਾਂਦਾ, ਔਰ ਇਹ ਮਾਣ ਨੇ ਘੋੜੇ ਪੰਜਾਬ ਪੁਲਿਸ ਦਾ। ਔਰ ਇਹਨਾਂ ਦੇ ਨਾਲ ਅ, ਸਾਰਾ ਦ- ਦਿਨ ਦੀ ਇਹਨਾਂ ਦੀ ਸ਼ੁਰੂਆਤ ਵੀ ਅ, ਇਹਨਾਂ ਘੋੜਿਆਂ ਦੇ ਨਾਲ ਹੀ ਹੁੰਦੀ ਹੈ। ਔਰ ਨਾਲ ਹੀ ਇਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਕਿਤੇ ਅ, ਕੋਈ ਗੇਮ ਹੁੰਦੀ ਹੈ ਤਾਂ ਪੰਜਾਬ ਪੁਲਿਸ ਦਾ ਮਾਣ ਇਹ ਘੋੜੇ ਵਧਾ ਕੇ ਮੁੜਦੇ ਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Jalandhar.